ਅਸੀਂ ਪ੍ਰਾਈਵੇਟ ਕਾਲਜ ਅਬੋਹਰ ਗਏ, ਅਸੀਂ ਉੱਥੇ ਐਡਮਿਸ਼ਨ ਕਰਾ ਆਏ। ਉਹਨਾਂ ਨੇ ਆਯੁਰਵੇਦ ਵਿੱਚ ਕਲਾਸਾਂ ਲਾਉਣੀਆਂ ਸ਼ੁਰੂ ਕਰਤੀਆਂ ਉਹਨਾਂ ਨੇ।
ਚਲੋ, ਹੋਮੋਪੈਥੀ ਦਾਖਲ ਅ, ਤੁਸੀਂ ਕਰਵਾਇਆ ਤੇ ਅ, ਕਲਾਸਾਂ ਆਯੁਰਵੇਦ ਚ ਕਰਾਉਣੀ ਸ਼ੁਰੂ।
ਹਾਂਜੀ ਹਾਂਜੀ ਹਾਂਜੀ, ਉੱਥੋਂ ਸਾਨੂੰ ਇਹ ਸੱਚਾਈ ਸਾਹਮਣੇ ਆਈ ਵੀ ਇਹਨਾਂ ਦੀ ਤਾਂ ਦੋ ਹਜ਼ਾਰ ਚੌਵੀ 'ਚ ਮਾਨਤਾ ਹੀ ਰੱਦ ਸੀ।
ਪਰਮਿਸ਼ਨ ਦੇ ਹੀ ਨਹੀਂ ਸਕਦੀ ਸੀ ਇਹ।
ਹਾਂਜੀ, ਅਸੀਂ ਜਦੋਂ ਉੱਥੋਂ ਪਤਾ ਕੀਤਾ ਹੁਸ਼ਿਆਰਪੁਰੋਂ, ਉਹ ਵੀ ਆਂਦੇ ਵੀ ਇਹ ਤਾਂ ਸਾਰਾ ਕੰਮ ਹੀ ਤੁਹਾਡਾ ਫਰਜ਼ੀ ਆ।
ਹੁਸ਼ਿਆਰਪੁਰ 'ਚ ਹੀ ਹੈ।
ਯੂਨੀਵਰਸਿਟੀ ਆ ਗੁਰੂ ਰਵਿਦਾਸ ਇਹਨਾਂ ਦੀ।
ਇਸ ਤਰ੍ਹਾਂ ਜਿਹੜੇ ਵਿਦਿਆਰਥੀ ਇੱਕ ਡਾਕਟਰ ਬਣਨ ਦਾ ਸੁਪਨਾ ਲੈ ਕੇ ਆਏ ਸੀਗੇ, ਉਹਨਾਂ ਦਾ ਸੁਪਨਾ ਚਕਨਾਚੂਰ ਹੋ ਗਿਆ। ਜਦੋਂ ਅਸੀਂ ਪੜਤਾਲ ਦੇ ਵਿੱਚ ਪਏ ਤਾਂ ਜਿਹੜੇ ਹੋਰ ਸਟੇਟਾਂ ਦੇ ਵਿਦਿਆਰਥੀ ਸੀ, ਉਹ ਪਹਿਲਾਂ ਹੀ ਛੱਡ ਕੇ ਚਲੇ ਗਏ ਸੀ। ਇਹ ਸਾਰੇ ਹਾਈ ਕੋਰਟ ਦੇ ਜਿਹੜੇ ਆਰਡਰ ਹੈਗੇ ਆ, ਜਿਹਦੇ ਵਿੱਚ ਬਕਾਇਦਾ ਉਹਨਾਂ ਨੇ ਲਿਖਿਆ ਹੈ ਵੀ ਇਹਨਾਂ ਦੀ ਦੋ ਹਜ਼ਾਰ ਚੌਵੀ ਦੇ ਵਿੱਚ ਮਾਨਤਾ ਰੱਦ ਹੈਗੀ ਆ। ਇੰਨਾ ਕੁਛ ਕਰਨ ਦੇ ਬਾਵਜੂਦ ਇਹ ਜਿਹੜੇ ਧਮਕੀਆਂ ਵੀ ਇੱਥੋਂ ਤੱਕ ਇਹਨਾਂ ਦੀਆਂ ਆਈਆਂ ਹੈਗੀਆਂ ਵੀ ਜੇਕਰ ਤੁਸੀਂ ਸਾਡੇ ਨਾਲ ਇੱਦਾਂ ਕੋਈ ਪੇਸ਼ ਆਓਗੇ ਤਾਂ ਅਸੀਂ ਤੁਹਾਡੇ ਜਿਹੜੇ ਬੱਚਿਆਂ ਦੀ ਐਡਮਿਸ਼ਨ ਅੱਗੇ ਵੀ ਨਹੀਂ ਹੋਣ ਦੇਣੀ। ਇਹ ਇਕਬਾਲ ਸਿੰਘ ਜਿਹੜਾ ਆਹਲੂਵਾਲੀਆ, ਲਾਭ ਸਿੰਘ ਆਹਲੂਵਾਲੀਆ ਦਾ ਬੇਟਾ ਹੈਗਾ, ਉਹਦੀ ਇਹ ਧਮਕੀ ਸੀ। ਕਹਿੰਦਾ ਅਸੀਂ ਤੁਹਾਡੇ ਜਿਹੜੇ ਨਵੀਂ ਐਡਮਿਸ਼ਨ ਵੀ ਰੁਕਵਾ ਸਕਦੇ ਸੀਗੇ।
ਸਾਰਾ ਸਾਡੀ ਬੱਚੀ ਦੀ ਐਡਮਿਸ਼ਨ ਹੋਣ ਦੇ ਬਾਵਜੂਦ ਵੀ ਬੱਚੀ ਹਜੇ ਸਦਮੇ ਤੋਂ ਬਾਹਰ ਨਹੀਂ ਆਈਗੀ।
ਹੂੰ
ਉਹਦੀ ਡਿਪਰੈਸ਼ਨ ਦੀ ਦਵਾਈ ਚੱਲਦੀ, ਸਾਡਾ ਪਰਿਵਾਰ ਸਾਰਾ ਸਦਮੇ 'ਚ ਆ ਵੀ ਅਸੀਂ ਤਾਂ ਬੱਚਾ ਪੜ੍ਹਾਉਣ ਦੀ ਖਾਤਰ ਲਾਇਆ ਸੀਗਾ ਅਤੇ ਇਹਨਾਂ ਨੇ ਸਾਡੇ ਨਾਲ ਇੰਨਾ ਧੋਖਾ ਕੀਤਾ ਅਤੇ ਦੂਸਰੇ ਬੱਚਿਆਂ ਦਾ ਵੀ ਕੋਈ ਹਾਲ ਨਹੀਂ ਗਾ।
ਹੂੰ
ਅਤੇ ਮੈਂ ਇਹਨਾਂ ਨੂੰ ਫੀਸ ਬਾਬਤ ਆਖਿਆ ਜਦੋਂ, ਮੈਨੂੰ ਆਂਹਦੇ ਜੇ ਤੁਸੀਂ ਫੀਸ ਮੰਗੋਗੇ ਤਾਂ ਅਸੀਂ ਐਡਮਿਸ਼ਨ ਰੁਕਵਾ ਦਾਂਗੇ।
ਜੇ ਕਿਸੇ ਦਾ ਡੂਢ ਲੱਖ ਹੈਗਾ ਤਾਂ ਉਹਨੂੰ ਕਹਿੰਦੇ ਆ ਵੀ ਤੁਹਾਨੂੰ ਸੱਠ ਹਜ਼ਾਰ ਰੁਪਈਆ ਦੇ ਦਿੰਦੇ ਆ, ਤੁਸੀਂ ਚੁੱਪ ਕਰ ਜਾਓ। ਇਸ ਤਰ੍ਹਾਂ ਜਿਹੜੇ ਦੂਜੀਆਂ ਸਟੇਟਾਂ ਦੇ ਵਿਦਿਆਰਥੀ ਹੈਗੇ ਆ, ਉਹ ਅੱਧ ਵੱਟ ਹੀ ਛੱਡ ਕੇ ਮਤਲਬ ਚਲੇ ਗਏ ਹੈਗੇ ਆ। ਜਦੋਂ ਉਹਨਾਂ ਨੂੰ ਪਤਾ ਲੱਗਿਆ ਵੀ ਇੱਥੇ ਸਟਾਫ ਹੀ ਹੈ ਨਹੀਂ ਗਾ, ਸਟਾਫ ਤਾਂ ਜਦੋਂ ਇਹਨਾਂ ਨੇ ਕੇਵਲ ਐਡਮਿਸ਼ਨਾਂ ਲੈਣੀਆਂ ਸੀ ਉਦੋਂ ਕੋਈ ਮਹੀਨਾ ਵੀਹ ਦਿਨ ਉੱਥੇ ਸਟਾਫ ਅਵੇਲੇਬਲ ਕਰ ਲਿਆ। ਉਸ ਤੋਂ ਬਾਅਦ ਤਾਂ ਇਹ ਹੋਮੋਪੈਥਿਕ ਦੇ ਸਟੂਡੈਂਟ ਹੋਣ ਤੇ ਉਹਨਾਂ ਦੀਆਂ ਕਲਾਸਾਂ ਜਿਹੜੀਆਂ ਆਯੁਰਵੈਦਿਕ ਵਿਭਾਗ ਦੇ ਵਿੱਚ ਲਵਾਉਣ।
ਔਰ ਸਰਕਾਰ ਦੀ ਛਤਰ ਛਾਇਆ ਦੇ ਵਿੱਚ, ਪ੍ਰਸ਼ਾਸਨ ਦੇ ਨੱਕ ਹੇਠ ਇਹ ਸਾਰੇ ਹੀ ਘਪਲੇਬਾਜ਼ੀ ਚੱਲ ਰਹੀ ਆ। ਸਾਰਾ ਕੁਝ ਨਿਗਾਹਾਂ ਦੇ ਵਿੱਚ ਹੁੰਦਾ, ਪਰ ਜਾਣਬੁੱਝ ਕੇ ਵਿਦਿਆਰਥੀਆਂ ਨੂੰ ਇਸ ਫੀਲਡ ਦੇ ਵਿੱਚ ਆਉਣ ਤੋਂ ਰੋਕਣ ਲਈ, ਵਿਦਿਆਰਥੀਆਂ ਨੂੰ ਸਿੱਖਿਆ ਦੇ ਖੇਤਰ ਦੇ ਵਿੱਚੋਂ ਬਾਹਰ ਧੱਕਣ ਦੇ ਲਈ ਇਹ ਸਾਰਾ ਕੁਝ ਚੱਲ ਰਿਹਾ ਹੈ। ਇਹ ਸਰਕਾਰ ਦੀ ਗਿਣੀ ਮਿੱਥੀ ਸਾਜ਼ਿਸ਼ ਆ।
ਐਨ ਸੀ ਐਚ ਬਹੁਤ ਵੱਡਾ ਹੋਮੋਪੈਥਿਕ ਦਾ ਅਦਾਰਾ ਦਿੱਲੀ ਦੇ ਵਿੱਚ, ਤਾਂ ਉਹਨਾਂ ਨੇ ਸਾਨੂੰ ਪੂਰੀ ਡਿਟੇਲ ਦੇ ਵਿੱਚ ਪਹਿਲਾਂ ਤਾਂ ਇਹੀ ਗੱਲ ਕਹੀ ਵੀ ਕਹਿੰਦਾ ਸਾਨੂੰ ਅਫਸੋਸ ਆ ਵੀ ਤੁਹਾਡੇ ਬੱਚਿਆਂ ਦੇ ਨਾਲ ਉਹਨਾਂ ਨੇ ਇਸ ਤਰ੍ਹਾਂ ਕੀਤਾ। ਕਹਿੰਦੇ ਉਹਨਾਂ ਦੀ ਤਾਂ ਮਾਨਤਾ ਹੀ ਰੱਦ ਹੈ।
ਅਸੀਂ ਚੇਤਾਵਨੀ ਦਿੰਦੇ ਹਾਂ ਉਸ ਸੰਸਥਾ ਦਾ ਜਿਹੜਾ ਮਰਜ਼ੀ ਸੁਣਦਾ ਹੋਵੇ ਉਹ, ਅਸੀਂ ਕਹਿੰਦੇ ਹਾਂ ਕਿ ਜੇਕਰ ਵਿਦਿਆਰਥੀਆਂ ਦੀਆਂ ਫੀਸਾਂ ਮਾਫ ਕਰ ਦੋਗੇ ਤਾਂ ਚੰਗੀ ਗੱਲ ਆ, ਨਹੀਂ ਫਿਰ ਕਿਸਾਨ ਜਥੇਬੰਦੀਆਂ ਦੇ ਵਿਦਿਆਰਥੀਆਂ ਦਾ ਜਿਹੜਾ ਇਤਿਹਾਸ ਆ ਉਹਨਾਂ ਨੂੰ ਪੜ੍ਹ ਲੈਣਾ ਚਾਹੀਦਾ, ਦੇਖ ਲੈਣਾ ਚਾਹੀਦਾ ਚੈਨਲਾਂ 'ਤੇ ਕਿ ਕਿਸ ਕਿਸ ਤਰ੍ਹਾਂ ਦੇ ਮਾਮਲੇ ਹੱਲ ਕਰਾਏ ਆ।
ਉਹ ਜਿਹੜਾ ਮਾਲਕ ਦਾ ਵਤੀਰਾ ਹੈਗਾ ਉਹਦਾ ਬਹੁਤ ਜ਼ਿਆਦਾ ਮਾੜਾ ਹੈਗਾ। ਉਹ ਜਥੇਬੰਦੀਆਂ ਬਾਰੇ ਜਾਂ ਆਮ ਲੋਕਾਂ ਬਾਰੇ ਉਹ ਜਿਹੜੇ ਉਹ ਕੀੜੇ ਮਕੌੜੇ ਸਮਝਦੇ ਆ। ਜਿਹੜੇ ਬੱਚਿਆਂ ਨੇ ਇੱਕ ਸੁਪਨਾ ਸੰਜੋਇਆ ਸੀਗਾ ਵੀ ਡਾਕਟਰ ਬਣ ਕੇ ਅਸੀਂ ਸਮਾਜ ਦੀ ਸੇਵਾ ਕਰਨੀ ਹੈ, ਉਹ ਬੱਚੇ ਅੱਜ ਜਿਹੜਾ ਹੈਗਾ ਉਹ ਆਪਣੇ ਆਪ ਹੀ ਮਾਨਸਿਕ ਰੋਗੀ ਹੋ ਚੁੱਕੇ ਆ। ਉਹਨਾਂ ਦਾ ਜਿਹੜਾ ਭਵਿੱਖ ਹੈਗਾ ਉਹ ਆਪ ਹੀ ਧੁੰਦਲਾ ਦਿਖਾਈ ਦਿੰਦਾ ਹੈਗਾ।
ਉਹ ਜਿਹੜਾ ਲਾਭ ਸਿੰਘ ਆਹਲੂਵਾਲੀਆ, ਇਕਬਾਲ ਸਿੰਘ ਆਹਲੂਵਾਲੀਆ, ਉਹ ਕਹਿੰਦੇ ਸਾਡੀ ਸਰਕਾਰ ਦੇ ਦਰਬਾਰੇ ਬਹੁਤ ਵੱਡਾ ਸਾਡਾ ਦਬਦਬਾ ਹੈਗਾ। ਇਹਨਾਂ ਨੇ ਸਥਾਨਕ ਉੱਥੇ ਪੱਤਰਕਾਰਾਂ ਨੂੰ ਧਮਕਾਉਣਾ ਸ਼ੁਰੂ ਕੀਤਾ ਹੋਇਆ। ਉਹਨਾਂ ਨੂੰ ਕਹਿੰਦੇ ਵੀ ਇਹ ਖਬਰ ਲੱਗਣੀ ਨਹੀਂ ਚਾਹੀਦੀ, ਉੱਥੇ ਧੌਂਸ ਦਿਖਾ ਰਹੇ ਹੈਗੇ ਆ।
ਕੋਰਟ ਨੇ ਵੀ ਸਾਨੂੰ ਕਿਹਾ ਵੀ ਅਸੀਂ ਫੀਸ ਲੈਣ ਦੇ ਮਤਲਬ ਲੈ ਸਕਦੇ ਇਹਨਾਂ ਤੋਂ, ਇਹ ਫੀਸ ਨਹੀਂ ਦੇ ਰਹੇ। D S P, S S P, D C ਤੱਕ ਅਸੀਂ ਐਪਲੀਕੇਸ਼ਨਾਂ ਲਾਤੀਆਂ, ਸਾਡੀ ਕੋਈ ਸੁਣਵਾਈ ਨਹੀਂ। ਅਤੇ ਲਾਭ ਸਿੰਘ ਆਹਲੂਵਾਲੀਆ ਮੋਗੇ ਦਾ ਰਹਿਣ ਵਾਲਾ, ਉਹਨਾਂ ਦਾ ਬੇਟਾ ਇਕਬਾਲ ਸਿੰਘ ਆਹਲੂਵਾਲੀਆ। ਮਤਲਬ ਵਿਤਕਰਾ ਇਹਨਾਂ ਮਾੜਾ ਇਹਨਾਂ ਦਾ ਨਾ ਵੀ ਕਾਲਜ ਵਾਲਾ ਦਾ ਸਿਸਟਮ ਹੀ ਨਹੀਂ ਹੈਗਾ ਜੀ ਇਹਨਾਂ ਦਾ, ਇੱਕ ਮਾਫੀਆ ਚਲਾ ਰਹੇ ਇਹ।
ਨਵੀਂ ਸਿੱਖਿਆ ਨੀਤੀ ਦੇ ਵਿੱਚ ਜਿਹੜਾ ਨੇ ਸਬਜੈਕਟ ਕੰਬੀਨੇਸ਼ਨ ਵੀ ਤਾਂ ਲਿਆਂਦੇ ਕਿ ਵਿਦਿਆਰਥੀ ਅੱਕ ਕੇ ਪ੍ਰਾਈਵੇਟ ਕਾਲਜਾਂ ਵੱਲ ਨੂੰ ਜਾਣ, ਤੇ ਪ੍ਰਾਈਵੇਟ ਕਾਲਜਾਂ ਵਾਲੇ ਜਿਹੜੇ ਵਿਦਿਆਰਥੀ ਦੀ ਛਿੱਲ ਲਾਉਂਦੇ ਉਹ ਸਾਰਿਆਂ ਦੇ ਸਾਹਮਣੇ ਆ। ਦਸ ਹਜ਼ਾਰ ਰੁਪਈਆ ਇੱਥੇ ਬੀਏ ਦੀ ਫੀਸ ਆ, ਉੱਥੇ ਜਾਓ ਤਾਂ ਅਠਾਰਾਂ ਹਜ਼ਾਰ ਰੁਪਈਆ ਏ। ਤਾਂ ਪ੍ਰਾਈਵੇਟ ਕਾਲਜ ਦੇ ਵਿੱਚ ਪੰਜ ਸਬਜੈਕਟ ਆ ਤੇ ਤਿੰਨ ਸਾਲ ਦੀ ਬੀਏ ਆ, ਗੌਰਮੈਂਟ ਕਾਲਜ ਦੇ ਵਿੱਚ ਨੌ ਸਬਜੈਕਟ ਆ ਤੇ ਚਾਰ ਸਾਲ ਦੀ ਬੀਏ ਆ। ਤੁਸੀਂ ਸੋਚ ਕੇ ਦੇਖੋ ਕਿ ਵਿਦਿਆਰਥੀ ਕਿਸ ਕਿਹੜਾ ਰਾਹ ਚੁਣੂਗਾ ਉਹਦੇ ਵਿੱਚੋਂ।
Lok Awaz Tv ਦੇਖ ਰਹੇ ਹੋ ਤੁਸੀਂ, ਮੈਂ maninderjeet sidhu. Homeopathic college Abohar ਦਾ ਇੱਕ ਮਾਮਲਾ ਸਾਹਮਣੇ ਆਇਆ ਹੈ ਕਿ ਕਾਲਜ ਕੋਲ ਕੋਰਸ ਚਲਾਉਣ ਦੀ ਪਰਮਿਸ਼ਨ ਨਹੀਂ ਹੈ, ਪਰ ਹੋਮੋਪੈਥੀ ਦਾ ਕੋਰਸ ਕਾਲਜ ਚਲਾ ਰਿਹਾ ਹੈ, ਵਿਦਿਆਰਥੀਆਂ ਨੂੰ ਪਰੇਸ਼ਾਨ ਕਰ ਰਿਹਾ ਹੈ, ਵਿਦਿਆਰਥੀਆਂ ਦਾ ਸ਼ੋਸ਼ਣ ਕਰ ਰਿਹਾ, ਉਹਨਾਂ ਦੇ ਪੈਸੇ ਸਭ ਕੁਝ ਜਿਹੜੇ ਆ। ਜੇ ਇੱਕ ਵਿਦਿਆਰਥੀ ਉੱਥੋਂ ਦਾਖਲਾ ਕਟਵਾਉਣ ਦੀ ਵੀ ਕੋਸ਼ਿਸ਼ ਕਰਦੇ ਆ ਤਾਂ ਵੀ ਨਹੀਂ ਕੱਟਿਆ ਜਾਂਦਾ, ਪੈਸੇ ਵੀ ਰੱਖ ਲਏ ਜਾਂਦੇ ਆ। ਪੂਰਾ ਮਾਮਲਾ ਕੀ ਹੈ, ਉਸ ਸਾਰੇ ਵਿਸ਼ੇ ਤੇ ਗੱਲਬਾਤ ਕਰਾਂਗੇ। ਸਾਡੇ ਨਾਲ ਵੀਰ ਨੇ, ਇਹਨਾਂ ਨੇ ਆਪਣੀ ਬੇਟੀ ਦੀ ਐਡਮਿਸ਼ਨ ਕਰਵਾਈ ਸੀ, ਇਹਨਾਂ ਨਾਲ ਕੀ ਕੁਝ ਵਾਪਰਿਆ ਉਹ ਇਹ ਜਾਣਕਾਰੀ ਦੇਣਗੇ। ਬਾਈ ਸਤਿ ਸ਼੍ਰੀ ਅਕਾਲ ਜੀ, ਕੀ ਮਾਮਲਾ ਹੈ ਜੀ?
ਸਤਿ ਸ਼੍ਰੀ ਅਕਾਲ ਜੀ। ਸਰ, ਅਸੀਂ ਦੋ ਹਜ਼ਾਰ ਚੌਵੀ 'ਚ ਸਾਡੀ ਬੱਚੀ ਨੇ ਨੀਟ ਦਾ ਪੇਪਰ ਦਿੱਤਾ, ਕਲੀਅਰ ਕੀਤਾ ਅਤੇ ਸਰਕਾਰੀ ਸੀਟ ਨਾ ਮਿਲੀ।
ਹੂੰ
ਅਸੀਂ ਪ੍ਰਾਈਵੇਟ ਕਾਲਜ ਅਬੋਹਰ ਗਏ, ਅਸੀਂ ਉੱਥੇ ਐਡਮਿਸ਼ਨ ਕਰਾ ਆਏ।
ਹੂੰ ਹੂੰ
ਤੇਰ੍ਹਾਂ ਨੌ ਦੋ ਹਜ਼ਾਰ ਚੌਵੀ ਨੂੰ ਅਸੀਂ ਐਡਮਿਸ਼ਨ ਕਰਾਈ ਆ।
ਠੀਕ ਹੈ।
ਜਨਵਰੀ 'ਚ ਪੱਚੀ 'ਚ ਕਲਾਸਾਂ ਚੱਲ ਪਈਆਂ ਜੀ। ਬੱਚੇ ਕੋਲ ਸਟਾਫ ਨਹੀਂ ਸੀ, ਪੜ੍ਹਾਉਂਦੇ ਨਹੀਂ ਸੀ ਬੱਚਿਆਂ ਨੂੰ ਉਹ।
ਹਾਂ
ਅਸੀਂ ਉਹਨਾਂ ਨੂੰ ਬਾਰ-ਬਾਰ ਆਖਿਆ, ਸਾਨੂੰ ਕਹਿੰਦੇ ਕਰਨ ਸਾਡੇ ਸਟਾਫ ਛੁੱਟੀ 'ਤੇ ਆ।
ਹੂੰ
ਤਿੰਨ ਚਾਰ ਮਹੀਨੇ ਟੱਪ ਕੇ ਫਿਰ ਅਸੀਂ ਆਖਿਆ ਉਹਨਾਂ ਨੂੰ, ਫਿਰ ਵੀ ਉਹਨਾਂ ਨੇ ਆਯੁਰਵੇਦ ਵਿੱਚ ਕਲਾਸਾਂ ਲਾਉਣੀਆਂ ਸ਼ੁਰੂ ਕਰਤੀਆਂ ਉਹਨਾਂ ਨੇ।
ਚਲੋ ਹੋਮੋਪੈਥੀ ਦਾਖਲ ਤੁਸੀਂ ਕਰਵਾਇਆ ਤੇ ਕਲਾਸਾਂ ਆਯੁਰਵੇਦ ਚ ਕਰਾਉਣੀ ਸ਼ੁਰੂ।
ਹਾਂਜੀ ਹਾਂਜੀ ਹਾਂਜੀ, ਅਤੇ ਉਹ ਬੱਚਿਆਂ ਦੀ ਸੈਟਿੰਗ ਨਾ ਆਵੇ ਉੱਥੇ, ਬੱਚੇ ਅੱਧਾ ਅੱਧਾ ਘੰਟਾ ਆਯੁਰਵੈਦਿਕ ਵਾਲਿਆਂ ਦੇ ਗੇਟ ਅੜੇ ਹੁੰਦੇ ਸੀ, ਖੜ੍ਹੇ ਰਹਿੰਦੇ ਸੀ ਬਾਹਰ 'ਚ। ਫਿਰ ਉਸ ਤੋਂ ਬਾਅਦ ਜੂਨ ਦੀਆਂ ਛੁੱਟੀਆਂ ਆ ਗਈਆਂ। ਜੂਨ ਦੀਆਂ ਛੁੱਟੀਆਂ 'ਚ ਬੱਚੇ ਸੀਗੇ ਜਿਹੜੇ ਮਹਾਰਾਸ਼ਟਰ ਦੇ, ਉਹ ਵੀ ਜਾ ਵੜੇ ਅਤੇ ਬੱਚੇ ਸਾਡੇ ਘਰੇ ਵੀ ਆ ਗਏ ਖਰੇ। ਜਦੋਂ ਦੁਬਾਰਾ ਗਏ, ਬੱਚੇ ਹੀ ਦੋ ਰਹਿ ਗਏ। ਅਸੀਂ ਉਦੋਂ ਦੋ ਬੱਚੇ ਰਹਿ ਗਏ, ਪੜ੍ਹਾਉਣਾ ਬਿਲਕੁਲ ਬੰਦ ਕਰ ਗਏ। ਅਸੀਂ ਫਿਰ ਗਏ, ਸਾਨੂੰ ਆਂਹਦੇ ਵੀ ਤੁਹਾਨੂੰ ਕਾਲਜ ਦੀਆਂ ਪੜ੍ਹਾਈਆਂ ਹੀ ਹੁੰਦੀਆਂ। ਅਸੀਂ ਆਖਿਆ ਵੀ ਚਲੋ ਅਸੀਂ ਬੱਚੇ ਚੇਂਜ ਕਰਾ ਲਾਂਗੇ ਆਪਦੇ। ਕਹਿੰਦੇ ਬੱਚੇ ਵੀ ਨਹੀਂ ਚੇਂਜ ਹੋਣੇ। ਅਸੀਂ ਫਿਰ ਐਨ ਸੀ ਐਚ ਅਦਾਰਾ ਦਿੱਲੀ, ਉਹਨਾਂ ਨਾਲ ਅਸੀਂ ਮੇਲ ਕੀਤੀ। ਉਹ ਆਂਹਦੇ ਵੀ ਡੇਢ ਸਾਲ ਬਾਅਦ ਬੱਚਾ ਪਹਿਲੀ ਵਾਰ ਪੇਪਰ ਦੇਊਗਾ ਅਤੇ ਪਾਸ ਹੋਊਗਾ ਤਾਂ ਫੇਰ ਚੇਂਜ ਹੋ ਸਕਦਾ।
ਅਤੇ ਅਸੀਂ ਆਖਿਆ ਵੀ ਇਹ ਤਾਂ ਹੁਣ ਹੱਲ ਨਹੀਂ ਹੋਇਆ, ਬੱਚੇ ਦਾ ਤਾਂ ਫਿਊਚਰ ਹੀ ਖਰਾਬ ਹੋ ਗਿਆ।
ਹੂੰ
ਅਸੀਂ ਉੱਥੇ ਮਿਲੇ ਉਹਨਾਂ ਨੂੰ ਜਾ ਕੇ। ਜਦੋਂ ਅਸੀਂ ਉਹਨਾਂ ਕੋਲੇ ਮਿਲੇ, ਉੱਥੋਂ ਸਾਨੂੰ ਇਹ ਸੱਚਾਈ ਸਾਹਮਣੇ ਆਈ ਵੀ ਇਹਨਾਂ ਦੀ ਤਾਂ ਦੋ ਹਜ਼ਾਰ ਚੌਵੀ 'ਚ ਮਾਨਤਾ ਹੀ ਰੱਦ ਸੀ।
ਹੂੰ ਐਡਮਿਸ਼ਨ ਦੇ ਹੀ ਨਹੀਂ ਸਕਦੇ ਸੀ ਇਹ।
ਹਾਂਜੀ, ਐਨ ਸੀ ਐਚ ਨੇ ਇਹਨਾਂ ਨੂੰ ਮਤਲਬ ਐਡਮਿਸ਼ ਮਾਨਤਾ ਰੱਦ ਕੀਤੀ ਵੀ ਸੀ ਇਹਨਾਂ ਦੀ। ਦੋ ਦਿਨ ਇਹਨਾਂ ਨੇ ਇੱਥੇ ਵਿਜਿਟ ਕੀਤੀ ਸੀਗੀ। ਦੋ ਦਿਨ ਉਹਨਾਂ ਨੇ ਇੱਕ ਅੱਠ ਨੂੰ ਦੋ ਹਜ਼ਾਰ ਚੌਵੀ ਨੂੰ ਅਤੇ ਦੋ ਅੱਠ ਨੂੰ ਉਹਨਾਂ ਇੱਥੇ ਦੋ ਦਿਨ ਉਹਨਾਂ ਨੇ ਜਾਂਚ ਕੀਤੀ ਆ ਵੀ ਮਤਲਬ ਦੋਵਾਂ ਦਿਨਾਂ 'ਚ ਉਹਨਾਂ ਨੇ ਕਿਹਾ ਵੀ ਇਹ ਚਲਾਉਣ ਦੇ ਕਾਬਲ ਨਹੀਂ ਹੈਗੇ। ਉਹਨਾਂ ਨੇ ਰੱਦ ਕਰਤੀ ਜੀ। ਇਹਨਾਂ ਨੇ ਉਹ ਤੋਂ ਬਾਅਦ ਕੋਰਟ ਦਾ ਵੀ ਸਹਾਰਾ ਲਿਆ, ਕੋਰਟ 'ਚੋਂ ਵੀ ਇਹਨਾਂ ਦੇ ਮਤਲਬ ਹੱਕ 'ਚ ਨਹੀਂ ਹੋਇਆ ਕੇਸ, ਹਾਰ ਗਏ। ਉਸ ਤੋਂ ਬਾਵਜੂਦ ਵੀ ਇਹਨਾਂ ਨੇ ਸਾਨੂੰ ਨਹੀਂ ਦੱਸਿਆ, ਸਾਨੂੰ ਤਾਂ ਉੱਥੇ ਜਾ ਕੇ ਪਤਾ ਲੱਗਿਆ। ਦੂਸਰੇ ਬੱਚੇ ਜਾ ਵੜੇ, ਇੱਕ ਬੱਚਾ ਹੋਰ ਸੀ ਸਾਡੇ ਨਾਲ, ਗੁੜੀਆ ਪੰਜਾਬ ਦੀ। ਅਸੀਂ ਦੋਵਾਂ ਨੇ ਮਤਲਬ ਹੁਸ਼ਿਆਰਪੁਰ ਯੂਨੀਵਰਸਿਟੀ ਆ ਉਹਦੇ ਉੱਥੋਂ ਜਾ ਕੇ ਪਤਾ ਕਰੋ, ਸਾਨੂੰ ਤਾਂ ਫੇਕ ਲੱਗਦਾ ਸਾਰਾ ਕੁਝ ਤੁਹਾਡਾ, ਵੀ ਐਡਮਿਸ਼ਨ ਦਾ ਅਲੋਟਮੈਂਟ ਲੈਟਰ ਵੀ ਜਿਹੜਾ ਇਹਨਾਂ ਦਾ ਨਾ ਫੇਕ ਆ।
ਹੂੰ
ਅਸੀਂ ਜਦੋਂ ਉੱਥੋਂ ਪਤਾ ਕੀਤਾ ਹੁਸ਼ਿਆਰਪੁਰੋਂ, ਉਹ ਵੀ ਆਂਦੇ ਵੀ ਇਹ ਤਾਂ ਸਾਰਾ ਕੰਮ ਹੀ ਤੁਹਾਡਾ ਫਰਜ਼ੀ ਆ।
ਹੁਸ਼ਿਆਰਪੁਰ ਕੀ ਹੈ?
ਯੂਨੀਵਰਸਿਟੀ ਆ ਗੁਰੂ ਰਵਿਦਾਸ ਇਹਨਾਂ ਦੀ।
ਠੀਕ ਹੈ।
ਉਸ ਤੋਂ ਬਾਅਦ ਅਸੀਂ ਹਾਈ ਕੋਰਟ ਦੇ ਵਿੱਚ ਰਿਟ, ਅਰਜੈਂਟ ਰਿਟ ਪਾਈ ਬੱਚੀ ਦੀ, ਮੈਂ ਆਪਦੀ ਦੀ ਐਡਮਿਸ਼ਨ ਲੁਧਿਆਣੇ ਕਰਾਈ ਆ।
ਠੀਕ ਹੈ।
ਹੁਣ ਕੀ ਹੈ ਵੀ ਕੋਰਟ ਨੇ ਵੀ ਸਾਨੂੰ ਕਿਹਾ ਵੀ ਅਸੀਂ ਫੀਸ ਲੈਣ ਦੇ ਮਤਲਬ ਲੈ ਸਕਦੇ ਇਹਨਾਂ ਤੋਂ, ਇਹ ਫੀਸ ਨਹੀਂ ਦੇ ਰਹੇ। D S P, S S P, D C ਤੱਕ ਅਸੀਂ ਐਪਲੀਕੇਸ਼ਨਾਂ ਲਾਤੀਆਂ, ਸਾਡੀ ਕੋਈ ਸੁਣਵਾਈ ਨਹੀਂ।
ਹੂੰ
ਅਸੀਂ ਇਹ ਮੰਗ ਰੱਖਦੇ ਹਾਂ ਵੀ ਸਾਨੂੰ ਮਤਲਬ ਫੀਸ ਦਿੱਤੀ ਜਾਵੇ ਅਤੇ ਬੱਚਿਆਂ ਦਾ ਜਿਹੜਾ ਇਹਨਾਂ ਦੇ ਬਣਦੀ ਕਾਰਵਾਈ ਕੀਤੀ ਜਾਵੇ।
ਜਦੋਂ ਤੁਸੀਂ ਤੁਹਾਨੂੰ ਇਹ ਪਤਾ ਲੱਗਿਆ ਵੀ ਇਹ ਕਾਲਜ ਦੀ ਮਾਨਤਾ ਨਹੀਂ ਹੈ, ਉਦੋਂ ਆ ਕੇ ਤੁਸੀਂ ਇਹਨਾਂ ਨੂੰ ਮਿਲੇ?
ਹਾਂਜੀ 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 ਇਹ ਸਰ ਗੱਲ ਹੀ ਨਹੀਂ ਸੁਣਦੇ, ਗੇਟ ਹੀ ਬੰਦ ਕਰ ਲੈਂਦੇ ਆ, ਨਾ ਫੋਨ ਚੱਕਦੇ ਆ। ਜੇ ਫੋਨ ਚੱਕਦੇ, ਜਦੋਂ ਗੱਲ ਹੈਲੋ ਕਰਦੇ, ਫੋਨ ਕੱਟ ਜਾਂਦੇ ਆ, ਮਤਲਬ ਗੱਲ ਹੀ ਨਹੀਂ ਸੁਣਦੇ। ਲਾਭ ਸਿੰਘ ਆਹਲੂਵਾਲੀਆ ਮੋਗੇ ਦਾ ਰਹਿਣ ਵਾਲਾ, ਉਹਨਾਂ ਦਾ ਬੇਟਾ ਇਕਬਾਲ ਸਿੰਘ ਆਹਲੂਵਾਲੀਆ। ਮਤਲਬ ਵਿਤਕਰਾ ਇਹਨਾਂ ਨੂੰ ਮਾੜਾ ਇਹਨਾਂ ਦਾ ਨਾ ਵੀ ਕਾਲਜ ਵਾਲਾ ਦਾ ਸਿਸਟਮ ਹੀ ਨਹੀਂ ਹੈਗਾ ਜੀ ਇਹਨਾਂ ਦਾ, ਇੱਕ ਮਾਫੀਆ ਚਲਾ ਰਹੇ ਇਹ।
ਹੂੰ
ਹਾਂਜੀ।
ਤੁਸੀਂ ਮਿਲੇ ਤੁਸੀਂ ਮਿਲੇ ਇਹਨਾਂ ਦੇ ਨਾਲ ਜਾ ਕੇ?
ਹਾਂਜੀ ਹਾਂਜੀ ਮੇਰਾ ਨਾਮ ਸੁਖਚੈਨ ਸਿੰਘ, ਜ਼ਿਲ੍ਹਾ ਪ੍ਰਧਾਨ ਕਿਰਤੀ ਕਿਸਾਨ ਯੂਨੀਅਨ ਫਾਜ਼ਿਲਕਾ ਤੋਂ।
ਹੂੰ
ਇਹ ਜਿਹੜਾ ਵੱਡਾ ਧੰਦਾ, ਗੋਰਖ ਧੰਦਾ ਚਲਾਇਆ ਜਾ ਰਿਹਾ, ਲਾਭ ਸਿੰਘ ਆਹਲੂਵਾਲੀਆ ਦੇ ਸੰਚਾਲਕ ਚੇਅਰਮੈਨ ਹੈਗੇ ਆ ਜਿਹੜਾ ਹੋਮੋਪੈਥਿਕ ਮੈਡੀਕਲ ਕਾਲਜ ਦੇ।
ਹੂੰ
ਅਸੀਂ ਤਾਂ ਇਹ ਦੇਖ ਕੇ ਹੈਰਾਨ ਹੋ ਗਏ ਹਾਂ ਵੀ ਸਾਡੇ ਜ਼ਿਲ੍ਹੇ ਦੇ ਅੰਦਰ ਇੰਨੀ ਸਿਆਸੀ ਸਰਪ੍ਰਸਤੀ ਦੇ ਹੇਠ ਜਿਹੜੇ ਵੱਡੇ ਵੱਡੇ ਜਿਹੜੇ ਇਸ ਤਰ੍ਹਾਂ ਦੇ ਗੋਰਖ ਧੰਦੇ ਕਰਕੇ ਜਿਹੜੇ ਵਿਦਿਆਰਥੀਆਂ ਦੇ ਭਵਿੱਖ ਨਾਲ ਖਿਲਵਾੜ ਕੀਤਾ ਜਾ ਰਿਹਾ।
ਹੂੰ
ਤਾਂ ਅਸੀਂ ਉੱਥੇ ਇਸ ਮਾਮਲੇ ਦੀ ਪੂਰੀ ਪੜਤਾਲ ਦੇ ਵਿੱਚ ਜਦੋਂ ਗਏ, ਐਨ ਸੀ ਐਚ ਗਏ, ਤਾਂ ਅਸੀਂ ਇਹ ਦੇਖ ਕੇ ਹੈਰਾਨ ਰਹਿ ਗਏ ਵੀ ਕਿਸ ਤਰ੍ਹਾਂ ਜਿਹੜੇ ਵਿਦਿਆਰਥੀ ਇੱਕ ਡਾਕਟਰ ਬਣਨ ਦਾ ਸੁਪਨਾ ਲੈ ਕੇ ਆਏ ਸੀਗੇ, ਉਹਨਾਂ ਦਾ ਸੁਪਨਾ ਚਕਨਾਚੂਰ ਹੋ ਗਿਆ। ਜਦੋਂ ਅਸੀਂ ਪੜਤਾਲ ਦੇ ਵਿੱਚ ਪਏ ਤਾਂ ਜਿਹੜੇ ਹੋਰ ਸਟੇਟਾਂ ਦੇ ਵਿਦਿਆਰਥੀ ਸੀ ਉਹ ਪਹਿਲਾਂ ਹੀ ਛੱਡ ਕੇ ਚਲੇ ਗਏ ਸੀਗੇ। ਇਹ ਸਾਡੇ ਕੇਵਲ ਦੋ ਵਿਦਿਆਰਥੀ ਰਹਿ ਗਏ ਸੀਗੇ।
ਹੂੰ ਠੀਕ ਹੈ।
ਤਾਂ ਸਾਡੀ ਇਹ ਹੈਰਾਨੀ ਦੀ ਹੱਦ ਨਾ ਰਹੀ ਵੀ ਇੰਨਾ ਵੱਡਾ ਧੋਖਾ। ਫਿਰ ਅਸੀਂ ਯੂਨੀਵਰਸਿਟੀ ਹੁਸ਼ਿਆਰਪੁਰ ਜਦੋਂ ਗਏ, ਉਹ ਕਹਿੰਦੇ ਵੀ ਸਾਡੇ ਕੋਲੇ ਬੱਚਿਆਂ ਦਾ ਕੋਈ ਰਿਕਾਰਡ ਹੀ ਨਹੀਂ ਹੈਗਾ।
ਹੂੰ।
ਫਿਰ ਅਸੀਂ ਹਾਈ ਕੋਰਟ ਤੋਂ ਸਾਰਾ ਅਸੀਂ ਆਪਣੇ ਜਿਹੜਾ ਅਸੀਂ ਇਹਦਾ ਛੱਡਿਆ ਨਹੀਂ ਖਹਿੜਾ, ਅਸੀਂ ਕਿਹਾ ਵੀ ਚਲੋ ਅਸੀਂ ਸੰਘਰਸ਼ ਕਰਾਂਗੇ, ਬੱਚਿਆਂ ਦੀ ਦੋ ਸਾਲਾਂ ਦੀ ਪੜ੍ਹਾਈ ਦਾ ਮਕਸਦ ਹੈਗਾ, ਅੱਗੇ ਬੱਚਿਆਂ ਨੇ ਬਣਨਾ ਹੈਗਾ। ਤਾਂ ਅਸੀਂ ਹਾਈ ਕੋਰਟ ਗਏ। ਹਾਈ ਕੋਰਟ ਨੇ ਅਰਜੈਂਟ ਪਟੀਸ਼ਨ 'ਤੇ ਲਗਭਗ ਇੱਕ ਮਹੀਨੇ ਦੇ ਵਿੱਚ ਫੈਸਲਾ ਦੇ ਕੇ ਅਸੀਂ ਨਵੀਂ ਐਡਮਿਸ਼ਨ ਕਰਾਈ ਆ।
ਹੂੰ
ਸੋ ਅਸੀਂ ਹੁਣ ਇਹ ਮੰਗ ਕਰਦੇ ਹਾਂ ਵੀ ਜਿਹੜਾ ਐਡਾ ਵੱਡਾ ਇਹ ਧੰਦਾ ਚੱਲ ਰਿਹਾ ਹੈਗਾ, ਇਹ ਇੱਕ ਤਾਂ ਅਸੀਂ ਸਰਕਾਰ ਦੀ ਨਿਖੇਧੀ ਕਰਦੇ ਹਾਂ, ਜਿਹੜੀ ਪੰਜਾਬ ਸਰਕਾਰ ਤੇ ਜਿਹੜੇ ਸਥਾਨਕ ਪ੍ਰਸ਼ਾਸਨ ਦੀ ਮਿਲੀ ਭੁਗਤ ਨਾਲ ਉਹ ਜਿਹੜਾ ਲਾਭ ਸਿੰਘ ਆਹਲੂਵਾਲੀਆ, ਇਕਬਾਲ ਸਿੰਘ ਆਹਲੂਵਾਲੀਆ, ਉਹ ਕਹਿੰਦੇ ਸਾਡੀ ਸਰਕਾਰ ਦੇ ਦਰਬਾਰੇ ਬਹੁਤ ਵੱਡਾ ਸਾਡਾ ਦਬਦਬਾ ਹੈਗਾ, ਸਾਨੂੰ ਕਿਸੇ ਦੀ ਨਹੀਂ ਪਰਵਾਹ, ਅਸੀਂ ਚਾਰ ਸੌ ਕਿੱਲੇ ਦੇ ਮਾਲਕ ਹਾਂ।
ਹੂੰ ਹੂੰ ਹੂੰ
ਪਰ ਅਸੀਂ ਇਹ ਜਿਹੜਾ ਪਿਛਲੇ ਸਮੇਂ ਤੋਂ ਦੇਖ ਰਹੇ ਹਾਂ ਵੀ ਹਰ ਖੇਤਰ ਦੇ ਵਿੱਚ ਮਾਫੀਆ ਕਾਬਜ ਹੋ ਚੁੱਕਿਆ ਹੈਗਾ, ਤਾਂ ਇਹ ਐਜੂਕੇਸ਼ਨ ਦੇ ਵਿੱਚ ਵੀ ਜਿਹੜਾ ਮਾਫੀਆ ਇਹ ਕਾਬਜ ਹੋਇਆ ਹੈਗਾ, ਇਹ ਸਮਾ ਸਾਡੇ ਸਮਾਜ ਲਈ ਬੇਹੱਦ ਚਿੰਤਾਜਨਕ ਵਰਤਾਰਾ ਹੈਗਾ। ਸਾਡੇ ਇਨਸਾਫ ਪਸੰਦ ਲੋਕਾਂ ਨੂੰ ਵੀ ਇਹ ਇਹ ਜਿਹੜੀ ਮਾਫੀਏ ਦੇ ਖਿਲਾਫ ਸਾਨੂੰ ਲੜਨਾ ਚਾਹੀਦਾ ਅਤੇ ਅਸੀਂ ਇਹ ਇਹਨਾਂ ਨੂੰ ਚੇਤਾਵਨੀ ਵੀ ਦਿੰਦੇ ਹਾਂ। ਅਸੀਂ ਮੰਗ ਵੀ ਕਰਦੇ ਹਾਂ ਵੀ ਜਿਹੜਾ ਇਹਨਾਂ ਨੇ ਸਥਾਨਕ ਉੱਥੇ ਪੱਤਰਕਾਰਾਂ ਨੂੰ ਧਮਕਾਉਣਾ ਸ਼ੁਰੂ ਕੀਤਾ ਹੋਇਆ, ਉਹਨਾਂ ਨੂੰ ਕਹਿੰਦੇ ਆ ਵੀ ਇਹ ਖਬਰ ਲੱਗਣੀ ਨਹੀਂ ਚਾਹੀਦੀ, ਉੱਥੇ ਧੌਂਸ ਦਿਖਾ ਰਹੇ ਹੈਗੇ ਆ। ਪਰ ਅਸੀਂ ਇਹਨਾਂ ਨੂੰ ਚੇਤਾਵਨੀ ਦਿੰਦੇ ਹੈਗੇ ਆ ਵੀ ਜੋ ਲੁੱਟ ਤੁਸੀਂ ਇੱਥੇ ਮਚਾਈ ਹੈਗੀ ਆ, ਇਹਦੇ ਖਿਲਾਫ ਅਸੀਂ ਕਿਰਤੀ ਕਿਸਾਨ ਯੂਨੀਅਨ ਵੱਲੋਂ ਤੇ ਪੰਜਾਬ ਸਟੂਡੈਂਟ ਯੂਨੀਅਨ ਵੱਲੋਂ ਆਉਣ ਵਾਲੇ ਸਮੇਂ ਦੇ ਵਿੱਚ ਜੇਕਰ ਪ੍ਰਸ਼ਾਸਨ ਇਹਨਾਂ ਤੇ ਧੋਖਾਧੜੀ ਦਾ ਪਰਚਾ ਦਰਜ ਨਹੀਂ ਕਰਦਾ ਤੇ ਸਾਡੇ ਇਹਨਾਂ ਵਿਦਿਆਰਥੀਆਂ ਦੀ ਜਿਹੜੀ ਫੀਸ ਵਾਪਸ ਨਹੀਂ ਕੀਤੀ ਜਾਂਦੀ, ਹੁਣ ਤੱਕ ਸਾਡੇ ਇਹਨਾਂ ਦਾ ਤਿੰਨ ਲੱਖ ਤੋਂ ਉੱਪਰ ਖਰਚਾ ਆ ਚੁੱਕਿਆ ਹੈਗਾ, ਜੇਕਰ ਉਹ ਨਹੀਂ ਕਰਦਾ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਮੀਟਿੰਗ ਕਰਕੇ ਇਹਨਾਂ ਦੇ ਖਿਲਾਫ ਇੱਕ ਵੱਡਾ ਜਿਹੜਾ ਸੰਘਰਸ਼ ਦਾ ਐਲਾਨ ਕਰਾਂਗੇ।
ਹੂੰ ਤੁਸੀਂ ਮਿਲੇ ਹੋ ਕਾਲਜ ਜਾ ਕੇ ਉਹਨਾਂ ਨੂੰ?
ਹਾਂਜੀ ਹਾਂਜੀ ਬਿਲਕੁਲ।
ਕੀ ਕਹਿੰਦੇ ਹੋ?
ਉਹਨਾਂ ਦੀ ਪਹਿਲੀ ਗੱਲ ਤਾਂ ਉਹ ਇਹ ਗੱਲ ਕਹਿੰਦੇ ਵੀ ਅਸੀਂ ਜੀ ਬਹੁਤ ਪੜ੍ਹੇ ਲਿਖੇ ਹਾਂ, ਇੰਨੀ ਬਦਤਮੀਜ਼ੀ ਨਾਲ ਉਹ ਡੀਲ ਕਰਦੇ ਹੈਗੇ ਆ। ਉਹਨਾਂ ਨੇ ਕਿਹਾ ਹੈਗਾ ਵੀ ਇੱਥੇ ਇਹ ਵਿਦਿਆਰਥੀਆਂ ਦਾ ਜਿਹੜਾ ਮਨ ਨਹੀਂ ਹੈਗਾ ਗਾ, ਇਹ ਉਹ ਇੱਦਾਂ ਦੀਆਂ ਊਲ ਜਲੂਲ ਗੱਲਾਂ ਕਰਕੇ ਟਾਲਦੇ ਸੀਗੇ।
ਹੂੰ
ਉਹ ਤਾਂ ਜਦੋਂ ਅਸੀਂ ਬਾਅਦ ਦੇ ਵਿੱਚ ਇਸ ਮਾਮਲੇ ਦੀ ਪੂਰੀ ਡੇਢ ਮਹੀਨਾ ਪੜਤਾਲ ਕੀਤੀ, ਉਹਦੇ ਵਿੱਚੋਂ ਹੀ ਸਾਰੀਆਂ ਗੱਲਾਂ ਇਹ ਸਾਹਮਣੇ ਆਈਆਂ ਨਾ ਵੀ ਇਹ ਇਹ ਇੰਨਾ ਕੁਛ ਜਿਹੜਾ ਬੇਖੌਫ ਹੋ ਕੇ ਕਿਉਂ ਤੇ ਕਿਵੇਂ ਚਲਾ ਰਹੇ ਹੈਗੇ ਆ। ਉਹ ਸਾਰੀਆਂ ਗੱਲਾਂ ਅਸੀਂ ਤੁਹਾਨੂੰ ਦੱਸ ਚੁੱਕੇ ਹੈਗੇ ਆ ਵੀ ਜਿਹੜਾ ਇਹ ਸਰਕਾਰ ਦੀ ਮਿਲੀ ਭੁਗਤ ਨਾਲ, ਪ੍ਰਸ਼ਾਸਨ ਦੀ ਮਿਲੀ ਭੁਗਤ ਨਾਲ ਸਾਰਾ ਇਹ ਧੰਦਾ ਚਲਾ ਰਹੇ ਹੈਗੇ।
ਤੁਸੀਂ ਦਿੱਲੀ ਜਦੋਂ ਗਏ, ਉਹਨਾਂ ਨੇ ਕੀ ਕਿਹਾ ਵੀ ਇਹਦੀ ਮਾਨਤਾ ਰੱਦ ਹੈ, ਤੇ ਹੋਰ ਉਹਨਾਂ ਕੋਲੇ ਕੋਈ ਜਾਣਕਾਰੀ ਮਿਲੀ ਤੁਹਾਨੂੰ?
ਹਾਂਜੀ ਹਾਂਜੀ, ਉਹਨਾਂ ਨੇ ਜਦੋਂ ਅਸੀਂ ਉਹਨਾਂ ਕੋਲੇ ਗਏ, ਉਹਨਾਂ ਦੇ ਸੈਕਟਰੀ ਹੈਗੇ ਆ ਐਨ ਸੀ ਐਚ, ਬਹੁਤ ਵੱਡਾ ਹੋਮੋਪੈਥਿਕ ਦਾ ਅਦਾਰਾ ਦਿੱਲੀ ਦੇ ਵਿੱਚ, ਤਾਂ ਉਹਨਾਂ ਨੇ ਸਾਨੂੰ ਪੂਰੀ ਡਿਟੇਲ ਦੇ ਵਿੱਚ ਪਹਿਲਾਂ ਤਾਂ ਇਹੀ ਗੱਲ ਕਹੀ ਵੀ ਕਹਿੰਦਾ ਸਾਨੂੰ ਅਫਸੋਸ ਆ ਵੀ ਤੁਹਾਡੇ ਬੱਚਿਆਂ ਦੇ ਨਾਲ ਉਹਨਾਂ ਨੇ ਇਸ ਤਰ੍ਹਾਂ ਕੀਤਾ, ਕਹਿੰਦੇ ਉਹਨਾਂ ਦੀ ਤਾਂ ਮਾਨਤਾ ਹੀ ਰੱਦ ਹੈ।
ਹੂੰ ਹੂੰ
ਤਾਂ ਉਹਨਾਂ ਨੇ ਸਾਨੂੰ ਉੱਥੇ ਆਪਦੇ ਵਕੀਲ ਨੂੰ ਮਿਲਾ ਕੇ ਇਕੱਲੇ ਇਕੱਲੇ ਡਾਕੂਮੈਂਟ ਸਾਨੂੰ ਦਿੱਤੇ, ਉਹ ਅੱਜ ਵੀ ਸਾਡੇ ਕੋਲੇ ਮੌਜੂਦ ਹੈਗੇ ਆ।
ਹੂੰ
ਉਹਨਾਂ ਨੇ ਸਾਨੂੰ ਦਿਖਾਏ ਵੀ ਆਹ ਦੇਖੋ ਦੋ ਹਜ਼ਾਰ ਚੌਵੀ ਦੇ ਵਿੱਚ ਇਹਨਾਂ ਦੀ ਮਾਨਤਾ ਰੱਦ ਹੈ। ਫਿਰ ਇਹਨਾਂ ਨੇ ਅੱਗੇ ਕੇਸ ਸੁਪਰੀਮ ਕੋਰਟ ਦੇ ਵਿੱਚ ਵੀ ਲਾਇਆ ਹੋਇਆ ਹੈਗਾ।
ਜਦਕਿ ਅਸੀਂ ਤਾਂ ਇਹ ਸਮਝਦੇ ਹਾਂ ਵੀ ਜੇਕਰ ਇਹਨਾਂ ਕੋਲੇ ਮਾਨਤਾ ਨਹੀਂ ਸੀਗੀ ਕਾਲਜ ਕੋਲੇ, ਤਾਂ ਇਹਨਾਂ ਨੂੰ ਸਾਨੂੰ ਦੱਸ ਦੇਣਾ ਚਾਹੀਦਾ ਸੀ। ਸਾਡੇ ਜਿਹੜਾ ਭਵਿੱਖ ਨਾਲ ਵਿਦਿਆਰਥੀਆਂ ਦੇ ਇਹਨਾਂ ਨੇ ਸੁਪਨੇ ਲਏ ਸੀਗੇ ਡਾਕਟਰ ਬਣਨ ਦੇ, ਉਹਦੇ ਨਾਲ ਅਸੀਂ ਤਾਂ ਇਹ ਸਮਝਦੇ ਹਾਂ ਵੀ ਇਹਨਾਂ ਨੇ ਬਹੁਤ ਵੱਡਾ ਧੋਖਾ ਕੀਤਾ ਹੈਗਾ ਅਤੇ ਜਿਹੜਾ ਇਹ ਲੁੱਟ ਹਾਲੇ ਵੀ ਜਿਹੜੀ ਬਦਸਤੂਰ ਇਹਨਾਂ ਦੀ ਜਾਰੀ ਹੈਗੀ ਹੈ।
ਅੱਛਾ, ਜਦੋਂ ਇਹ ਇਹ ਤਾਂ ਇੱਥੋਂ ਦੇ ਨੇ, ਜਿਹੜੇ ਤੁਸੀਂ ਕਿਹਾ ਕਿ ਕੁਝ ਵਿਦਿਆਰਥੀ ਬਾਹਰੋਂ ਸੀ, ਉਹ ਉਹ ਵੀ ਛੱਡ ਕੇ ਚਲੇ ਗਏ ਆ, ਕੀ ਉਹ ਵੀ ਇਸੇ ਦੁੱਖੋਂ ਛੱਡ ਕੇ ਚਲੇ ਗਏ ਤੇ ਕੀ ਉਹਨਾਂ ਦੀਆਂ ਫੀਸਾਂ ਇੱਥੇ ਖੜੀਆਂ?
ਹਾਂਜੀ ਹਾਂਜੀ ਬਿਲਕੁਲ, ਉਹਨਾਂ ਦੀਆਂ ਵੀ ਖੜੀਆਂ ਹੈਗੀਆਂ। ਉਹਨਾਂ ਦੀਆਂ ਸਾਡੇ ਕੋਲੇ, ਸਾਡੇ ਨਾਲ ਲਗਾਤਾਰ ਉਹ ਰਾਬਤੇ ਦੇ ਵਿੱਚ ਹੈਗੇ ਆ। ਉਹਨਾਂ ਦੀਆਂ ਬਹੁਤ ਸਾਰੀਆਂ ਆਡੀਓ ਹੈਗੀਆਂ। ਜੇ ਕਿਸੇ ਦਾ ਡੂਢ ਲੱਖ ਹੈਗਾ ਤਾਂ ਉਹਨੂੰ ਕਹਿੰਦੇ ਆ ਵੀ ਤੁਹਾਨੂੰ ਸੱਠ ਹਜ਼ਾਰ ਰੁਪਈਆ ਦੇ ਦਿੰਦੇ ਆ, ਤੁਸੀਂ ਚੁੱਪ ਕਰ ਜਾਓ। ਇਸ ਤਰ੍ਹਾਂ ਜਿਹੜੇ ਦੂਜੀਆਂ ਸਟੇਟਾਂ ਦੇ ਵਿਦਿਆਰਥੀ ਹੈਗੇ ਆ, ਉਹ ਅੱਧ ਵਾਟੇ ਹੀ ਛੱਡ ਕੇ ਮਤਲਬ ਚਲੇ ਗਏ ਹੈਗੇ ਆ, ਜਦੋਂ ਉਹਨਾਂ ਨੂੰ ਪਤਾ ਲੱਗਿਆ ਵੀ ਇੱਥੇ ਸਟਾਫ ਹੀ ਹੈ ਨਹੀਂਗਾ।
ਹੂੰ ਹੂੰ
ਸਟਾਫ ਤਾਂ ਜਦੋਂ ਇਹਨਾਂ ਨੇ ਕੇਵਲ ਐਡਮਿਸ਼ਨਾਂ ਲੈਣੀਆਂ ਸੀ ਉਦੋਂ ਕੋਈ ਮਹੀਨਾ ਵੀਹ ਦਿਨ ਉੱਥੇ ਸਟਾਫ ਅਵੇਲੇਬਲ ਕਰ ਲਿਆ। ਉਸ ਤੋਂ ਬਾਅਦ ਤਾਂ ਇਹ ਹੋਮੋਪੈਥਿਕ ਦੇ ਸਟੂਡੈਂਟ ਹੋਣ ਅਤੇ ਉਹਨਾਂ ਦੀਆਂ ਕਲਾਸਾਂ ਜਿਹੜੀਆਂ ਆਯੁਰਵੈਦਿਕ ਵਿਭਾਗ ਦੇ ਵਿੱਚ ਲਵਾਉਣ। ਇਹ ਇੱਕ ਪਹਿਲੇ ਤਾਂ ਇੱਥੇ ਹੀ ਬਹੁਤ ਵੱਡੀ ਇਹ ਇਹ ਧੋਖਾਧੜੀ ਇਹਨਾਂ ਦੀ ਸਾਹਮਣੇ ਆਉਂਦੀ ਹੈਗੀ ਆ। ਉਹਨਾਂ ਵਿਦਿਆਰਥੀਆਂ ਨੂੰ ਜ਼ਿਆਦਾ ਲੱਗਿਆ ਵੀ ਸਾਡਾ ਜਿਹੜਾ ਭਵਿੱਖ ਹੈਗਾ ਇੱਥੇ ਹਨੇਰੇ ਦੇ ਵਿੱਚ ਹੈਗਾ, ਉਹ ਪਹਿਲਾਂ ਪਿੱਛੇ ਕੁਛ ਛੱਡ ਕੇ ਚਲੇ ਗਏ। ਸਾਡੇ ਇਹ ਦੋ ਬੇਟੀਆਂ ਰਹਿ ਗਈਆਂ ਸੀ, ਜਸਮੀਤ ਕੌਰ ਅਤੇ ਇੱਕ ਰਾਜਵੀਰ ਕੌਰ। ਇਹ ਜਿਹੜਾ ਇਹਨਾਂ ਨੂੰ ਅਸੀਂ ਮਤਲਬ ਆਹ ਪਿਛਲੇ ਮਹੀਨੇ ਹੀ ਜਿਹੜਾ ਲੈ ਕੇ ਆਏ ਹੈਗੇ।
ਲੈ ਗਿਆ।
ਹਾਂਜੀ।
ਬਤੌਰ ਬਤੌਰ ਵਿਦਿਆਰਥੀ ਆਗੂ ਤੁਸੀਂ ਕਿਵੇਂ ਦੇਖਦੇ ਹੋ ਇਸ ਸਾਰੇ ਮਾਮਲੇ ਨੂੰ?
ਦੇਖੋ ਜੀ, ਪਹਿਲੀ ਗੱਲ ਤਾਂ ਇਹ ਬਹੁਤ ਮਾੜੀ ਘਟਨਾ ਹੋਈ ਹੈ ਜਿਹੜੀ ਹੋਈ ਆ।
ਹੂੰ
ਦੂਜਾ ਇਹ ਵੀ ਸਾਡੇ ਗਰੀਬਾਂ ਚੋਂ ਜਾਂ ਮਜ਼ਦੂਰ ਕਿਸਾਨਾਂ ਦੇ, ਛੋਟੀ ਕਿਸਾਨੀ ਦੇ ਵਿੱਚੋਂ ਬਹੁਤ ਥੋੜ੍ਹੇ ਵਿਦਿਆਰਥੀ ਜਿਹੜੇ ਮੈਡੀਕਲ ਲਾਈਨ ਤੱਕ ਪਹੁੰਚ ਸਕਦੇ ਆ।
ਹੂੰ
ਤਾਂ ਇਹ ਜਿਹੜੀ ਵਿਦਿਆਰਥਣ ਸੀਗੀ ਜਸਮੀ ਜਸਮੀਨ ਕੌਰ, ਇਹ ਵੀ ਇੱਕ ਛੋਟੀ ਕਿਸਾਨੀ ਚੋਂ ਆਈ ਪਰਿਵਾਰ ਚੋਂ ਸੀ ਲੜਕੀ।
ਹੂੰ
ਤਾਂ ਇਸ ਤਰ੍ਹਾਂ ਵਿਦਿਆਰਥੀਆਂ ਦੇ ਭਵਿੱਖ ਦੇ ਨਾਲ ਖਿਲਵਾ ਖਿਲਵਾੜ ਕਰਨਾ, ਜਿਹੜੇ ਬਹੁਤ ਮੁਸ਼ਕਲ ਹਾਲਤਾਂ ਦੇ ਵਿੱਚੋਂ, ਆਪਦੇ ਪਰਿਵਾਰਕ ਹਾਲਤਾਂ ਦੇ ਵਿੱਚੋਂ ਇਸ ਜਿਹੜੀ ਫੀਲਡ ਤੱਕ ਪਹੁੰਚਦੇ ਆ, ਤਾਂ ਇਹ ਪ੍ਰਬੰਧ ਦੀ ਬਹੁਤ ਵੱਡੀ ਨਾਕਾਮੀ ਆ ਕਿ ਇਹੋ ਜਿਹੀਆਂ ਹਾਲਤਾਂ ਦੇ ਵਿੱਚੋਂ ਵਿਦਿਆਰਥੀਆਂ ਨੂੰ ਉਤਸ਼ਾਹਿਤ ਕਰਨ ਦੀ ਬਜਾਏ ਉਹਨਾਂ ਦੇ ਭਵਿੱਖ ਨਾਲ ਖਿਲਵਾੜ ਕਰਕੇ ਉਹਨਾਂ ਦੇ ਕੋਰਸਾਂ ਦੇ ਵਿੱਚੋਂ ਜਿਹੜਾ ਹੈਗਾ ਇਸ ਤਰ੍ਹਾਂ ਦੀ ਜੋ ਕੀਤਾ ਗਿਆ ਵਿਦਿਆਰਥੀਆਂ ਨਾਲ, ਇਹ ਬਹੁਤ ਗਲਤ ਸੀਗਾ।
ਹੂੰ ਹੂੰ ਹੂੰ
ਔਰ ਦੂਜਾ ਅਸੀਂ ਇਹ ਕਹਿੰਦੇ ਹਾਂ ਕਿ ਤੁਸੀਂ ਦੇਖੋ ਕਿ ਕਿੰਨੀ ਵੱਡੀ ਪੱਧਰ 'ਤੇ ਮਾਫੀਆ ਕੰਮ ਕਰ ਰਿਹਾ ਹੈਗਾ। ਸਰਕਾਰ ਜਿਹੜਾ ਨਿੱਜੀ ਅਦਾਰਿਆਂ ਨੂੰ ਲਗਾਤਾਰ ਉਤਸ਼ਾਹਿਤ ਕਰ ਰਹੀ ਆ। ਨਿੱਜੀ ਅਦਾਰਿਆਂ ਦੇ ਵਿੱਚ ਹਰ ਇੱਕ ਬੰਦਾ ਆਪਦੀ ਮਨਮਾਨੀ ਕਰਦਾ ਜਿਹਦਾ ਉਹ ਅਦਾਰਾ ਹੁੰਦਾ ਏ। ਸਾਡੇ ਕੁਛ ਕੋਲ ਪਿਛਲੇ ਸਾਲ ਵੀ ਜਨਵਰੀ ਦੋ ਹਜ਼ਾਰ ਤੇਈ ਦੇ ਚੌਵੀ ਦੇ ਵਿੱਚ ਇੱਕ ਮਾਮਲਾ ਆਇਆ ਸੀ ਮਲੋਟ ਕਾਲਜ ਦਾ, ਫਿਜ਼ੀਓਥੈਰੇਪੀ ਕਾਲਜ ਸੀਗਾ। ਉੱਥੇ ਵੀ ਵਿਦਿਆਰਥੀਆਂ ਦਾ ਇੱਕ ਇੱਕ ਸਾਲ ਪਿਆ ਸੀ ਹਜੇ ਦਾਖਲੇ ਦਾ, ਉਹਨਾਂ ਦੇ ਜਿਹੜਾ ਹੈਗਾ ਐਡਮਿਸ਼ਨ ਦਾ।
ਹੂੰ
ਇਹਨਾਂ ਨੇ ਦਾਖਲੇ ਕਰਕੇ ਪੂਰੇ ਸਾਲ ਦੀ ਫੀਸ ਭਰਵਾ ਲਈ ਵਿਦਿਆਰਥੀਆਂ ਤੋਂ, ਅਤੇ ਸਾਲ ਦੇ ਵਿੱਚ ਹੀ ਉਹਨਾਂ ਨੂੰ ਕਹਿ ਤਾ ਕਿ ਤੁਹਾਡੇ ਕਾਲਜ ਬੰਦ ਆ, ਇੱਥੇ ਸਕੂਲ ਬਣ ਚੁੱਕਿਆ ਹੈਗਾ।
ਹੂੰ
ਸਾਰੇ ਸਾਰੀ ਬਿਲਡਿੰਗ ਸਕੂਲ ਦੇ ਵਿੱਚ ਤਬਦੀਲ ਹੋ ਗਈ ਸੀ ਅਤੇ ਸਾਰੇ ਟੀਚਰ ਵੀ ਰੱਖ ਲਏ ਗਏ ਸੀ, ਅਤੇ ਬੱਚੇ ਅਧਿਆਪਕਾਂ ਦੀਆਂ ਮਿੰਨਤਾਂ ਕਰਦੇ ਫਿਰਦੇ ਸੀ ਕਿ ਸਾਡੀਆਂ ਕਲਾਸਾਂ ਲਾ ਲਓ, ਅਸੀਂ ਫੀਸ ਭਰ ਚੁੱਕੇ ਹਾਂ। ਪਰ ਅਧਿਆਪਕ ਪ੍ਰੋਫੈਸਰ ਵਿਚਾਰੇ ਕਾਹਦੀਆਂ ਕਲਾਸਾਂ ਲਾਉਂਦੇ, ਉਹਨਾਂ ਨੂੰ ਤਾਂ ਕੱਢ ਦਿੱਤਾ ਗਿਆ ਸੀ ਕਾਲਜ ਚੋਂ, ਕਿਤੇ ਸ਼ਿਫਟ ਨਹੀਂ ਕੀਤਾ ਗਿਆ। ਦਾਖਲੇ ਲੈ ਲਏ ਵਿਦਿਆਰਥੀਆਂ ਨੇ, ਫੀਸਾਂ ਜਿਹੜੀਆਂ ਭਰ ਕੇ ਕਾਲਜ ਦੇ ਵਿੱਚ ਵਿਦਿਆਰਥੀ ਸੜਕਾਂ ਤੇ ਰੁਲਦੇ ਫਿਰਦੇ ਸੀਗੇ। ਉਦੋਂ ਵੀ ਅਸੀਂ ਪੰਜਾਬ ਸਟੂਡੈਂਟ ਯੂਨੀਅਨ ਵੱਲੋਂ ਉਹਨਾਂ ਵਿਦਿਆਰਥੀਆਂ ਦਾ ਮਾਮਲਾ ਲਿਆ ਤੇ ਉਹਨਾਂ ਵਿਦਿਆਰਥੀਆਂ ਨੂੰ ਸ਼ਿਫਟ ਕਰਾਇਆ ਗਿਆ। ਉਹ ਕਾਲਜ ਬਾਬਾ ਫਰੀਦ ਯੂਨੀਵਰਸਿਟੀ ਦੇ ਅੰਡਰ ਆਉਂਦਾ ਸੀਗਾ। ਇਸ ਤਰੀਕੇ ਨਾਲ ਬਹੁਤ ਸਾਰੀਆਂ ਸੰਸਥਾਵਾਂ ਏ, ਕੁਛ ਕੁ ਤਾਂ ਸਾਡੇ ਧਿਆਨ ਦੇ ਵਿੱਚ ਆ ਜਾਂਦੀਆਂ ਨੇ, ਪਰ ਬਹੁਤ ਸਾਰੀਆਂ ਸੰਸਥਾਵਾਂ ਇਸ ਤਰ੍ਹਾਂ ਦੀਆਂ ਜਿਹੜੀਆਂ ਸਾਡੇ ਧਿਆਨ ਦੇ ਵਿੱਚ ਨਹੀਂ ਆਉਂਦੀਆਂ। ਪਤਾ ਨਹੀਂ ਕਿੰਨੀ ਵੱਡੀ ਪੱਧਰ ਤੇ ਇਸ ਤਰ੍ਹਾਂ ਜਿਹੜਾ ਘਪਲੇਬਾਜ਼ੀ ਚੱਲ ਰਹੀ ਹੈ ਸੰਸਥਾਵਾਂ ਦੇ ਵਿੱਚ। ਤਾਂ ਇਸ ਕਰਕੇ ਅਸੀਂ ਸਰਕਾਰ ਦੀ ਇਸ ਨੀਤੀ ਦੀ ਨਿਖੇਧੀ ਕਰਦੇ ਹਾਂ। ਸਰਕਾਰ ਨਵੀਂ ਸਿੱਖਿਆ ਨੀਤੀ ਵੀ ਇਸ ਕਰਕੇ ਲੈ ਕੇ ਆਈ ਵਿਦਿਆਰਥੀਆਂ ਵਾਸਤੇ, ਤਾਂ ਜੋ ਵੱਡੀਆਂ ਜਿਹੜੀਆਂ ਯੂਨੀਵਰਸਿਟੀਆਂ ਨੇ ਪ੍ਰਾਈਵੇਟ, ਵੱਡੇ ਕਾਲਜ ਨੇ ਪ੍ਰਾਈਵੇਟ, ਉਹਨਾਂ ਨੂੰ ਉਤਸ਼ਾਹਿਤ ਕੀਤਾ ਜਾਵੇ। ਨਵੀਂ ਸਿੱਖਿਆ ਨੀਤੀ ਦੇ ਵਿੱਚ ਜਿਹੜਾ ਨੇ ਸਬਜੈਕਟ ਕੰਬੀਨੇਸ਼ਨ ਵੀ ਤਾਂ ਲਿਆਂਦੇ ਕਿ ਵਿਦਿਆਰਥੀ ਅੱਕ ਕੇ ਪ੍ਰਾਈਵੇਟ ਕਾਲਜਾਂ ਵੱਲ ਨੂੰ ਜਾਣ, ਤੇ ਪ੍ਰਾਈਵੇਟ ਕਾਲਜਾਂ ਵਾਲੇ ਜਿਹੜੇ ਵਿਦਿਆਰਥੀ ਦੀ ਛਿੱਲ ਲਾਉਂਦੇ ਉਹ ਸਾਰਿਆਂ ਦੇ ਸਾਹਮਣੇ ਆ। ਸਾਡੇ ਮੁਕਤਸਰ ਕਾਲਜ ਦੇ ਵਿੱਚ ਦਸ ਹਜ਼ਾਰ ਰੁਪਈਆ ਇੱਥੇ ਬੀ ਏ ਦੀ ਫੀਸ ਆ, ਉੱਥੇ ਜਾਓ ਤਾਂ ਅਠਾਰਾਂ ਹਜ਼ਾਰ ਰੁਪਈਆ ਏ। ਤਾਂ ਪ੍ਰਾਈਵੇਟ ਕਾਲਜ ਦੇ ਵਿੱਚ ਪੰਜ ਸਬਜੈਕਟ ਆ ਤੇ ਤਿੰਨ ਸਾਲ ਦੀ ਬੀ ਏ ਆ, ਗੌਰਮੈਂਟ ਕਾਲਜ ਦੇ ਵਿੱਚ ਨੌ ਸਬਜੈਕਟ ਆ ਤੇ ਚਾਰ ਸਾਲ ਦੀ ਬੀ ਏ ਆ। ਤੁਸੀਂ ਸੋਚ ਕੇ ਦੇਖੋ ਕਿ ਵਿਦਿਆਰਥੀ ਕਿਸ ਕਿਹੜਾ ਰਾਹ ਚੁਣੂਗਾ ਉਹਦੇ ਵਿੱਚੋਂ। ਓਬਵੀਅਸਲੀ ਉਹ ਪੰਜ ਸਬਜੈਕਟਾਂ ਤੇ ਤਿੰਨ ਸਾਲ ਵਾਲਾ ਰਾਹ ਚੁਣੂਗਾ। ਇਸ ਕਰਕੇ ਸਰਕਾਰ ਨੇ ਖੁੱਲ੍ਹੀ ਛੋਟ ਦਿੱਤੀ ਹੋਈ ਆ ਕਿ ਕੋਈ ਵੀ ਪ੍ਰਾਈਵੇਟ ਅਦਾਰਾ ਆਪਦਾ ਖੋਲ੍ਹ ਸਕਦਾ, ਉਹਨੂੰ ਅਸੀਂ ਮਾਨਤਾ ਵੀ ਦੇਵਾਂਗੇ। ਤਾਂ ਜਿਹੜਾ ਇਹ ਘਟਨਾ ਹੋਈ, ਇਹਦੇ ਵਿੱਚ ਤਾਂ ਮਾਨਤਾ ਵੀ ਰੱਦ ਹੋ ਚੁੱਕੀ ਆ, ਔਰ ਸਰਕਾਰ ਦੀ ਛਤਰ ਛਾਇਆ ਦੇ ਵਿੱਚ, ਪ੍ਰਸ਼ਾਸਨ ਦੇ ਨੱਕ ਹੇਠ ਇਹ ਸਾਰੇ ਹੀ ਘਪਲੇਬਾਜ਼ੀ ਚੱਲ ਰਹੀ ਆ। ਸਾਰਾ ਕੁਛ ਨਿਗਾਹਾਂ ਦੇ ਵਿੱਚ ਹੁੰਦਾ, ਪਰ ਜਾਣਬੁੱਝ ਕੇ ਵਿਦਿਆਰਥੀਆਂ ਨੂੰ ਇਸ ਫੀਲਡ ਦੇ ਵਿੱਚ ਆਉਣ ਤੋਂ ਰੋਕਣ ਲਈ, ਵਿਦਿਆਰਥੀਆਂ ਨੂੰ ਸਿੱਖਿਆ ਦੇ ਖੇਤਰ ਦੇ ਵਿੱਚੋਂ ਬਾਹਰ ਧੱਕਣ ਦੇ ਲਈ ਇਹ ਸਾਰਾ ਕੁਛ ਚੱਲ ਰਿਹਾ ਹੈ। ਇਹ ਸਰਕਾਰ ਦੀ ਗਿਣੀ ਮਿੱਥੀ ਸਾਜ਼ਿਸ਼ ਆ ਕਿ ਅੱਜ ਜੇ ਵਿਦਿਆਰਥੀਆਂ ਨੂੰ ਪੜ੍ਹਾਇਆ ਜਾਊਗਾ ਤਾਂ ਵਿਦਿਆਰਥੀ ਅਗਾਂਹ ਨੂੰ ਨੌਕਰੀ ਮੰਗਣਗੇ। ਇਸ ਤੋਂ ਬਿਹਤਰ ਹੈ ਕਿ ਉਹਨਾਂ ਨੂੰ ਫੀਲਡ ਦੇ ਵਿੱਚੋਂ ਬਾਹਰ ਕੱਢ ਦਿਓ, ਸਿੱਖਿਆ ਦੇ ਖੇਤਰ ਦੇ ਵਿੱਚੋਂ ਹੀ। ਇਹ ਸਾਰੀ ਜਿਹੜੀ ਦਿਸ਼ਾ ਦੇ ਵਿੱਚ ਸਰਕਾਰ ਕੰਮ ਕਰ ਰਹੀ ਆ, ਔਰ ਇਹ ਹੋ ਹੀ ਨਹੀਂ ਸਕਦਾ ਕਿ ਪ੍ਰਸ਼ਾਸਨ ਦੇ ਧਿਆਨ ਦੇ ਵਿੱਚ ਇਹ ਸੰਸਥਾ ਨਾ ਹੋਵੇ ਜਿੱਥੇ ਅਬੋਹਰ ਦੇ ਵਿੱਚ ਇਹ ਘਟਨਾ ਹੋਈ ਆ। ਪ੍ਰਸ਼ਾਸਨ ਦੇ ਬਿਲਕੁਲ ਧਿਆਨ ਦੇ ਵਿੱਚ ਹੋਊਗੀ ਤੇ ਸਰਕਾਰੀ ਸ਼ਹਿ ਵੀ ਇਸ ਇਹਨੂੰ ਹੋਊਗੀ। ਇਸ ਕਾਲਜ ਦਾ ਚੇਅਰਮੈਨ ਆ ਜਿਹੜਾ ਜਥੇਬੰਦੀਆਂ ਨੂੰ ਵੀ ਧਮਕਾ ਰਿਹਾ, ਉਹਨਾਂ ਨਾਲ ਬਦਤਮੀਜ਼ੀ ਨਾਲ ਗੱਲ ਕਰ ਰਿਹਾ, ਜਿਹਨੂੰ ਕੋਈ ਫਿਕਰ ਨਹੀਂ ਕਿ ਕੋਈ ਸੁਪਰੀਮ ਕੋਰਟ ਤੱਕ ਜਾਂਦਾ, ਕੋਈ ਹਾਈ ਕੋਰਟ ਤੱਕ ਜਾਂਦਾ, ਉਹਨੂੰ ਕਿਸੇ ਗੱਲ ਦੀ ਕੋਈ ਟੈਨਸ਼ਨ ਨਹੀਂ। ਟੈਨਸ਼ਨ ਉਸ ਬੰਦੇ ਨੂੰ ਨਹੀਂ ਹੁੰਦੀ ਜਿਹਨੂੰ ਕੋਈ ਪੋਲੀਟੀਕਲ ਸ਼ਹਿ ਹੋਵੇ। ਇਸ ਕਰਕੇ ਉਹਦੇ ਚੇਅਰਮੈਨ ਨੂੰ ਵੀ ਹੋਊਗੀ, ਉਹਦੇ ਜਿਹੜੇ ਜੋ ਸੰਸਥਾਪਕ ਨੇ ਅਗਾਂਹ ਚਲਾ ਰਹੇ ਨੇ ਉਹ ਸੰਸਥਾ ਨੂੰ, ਉਹਨੂੰ ਵੀ ਸਰਕਾਰੀ ਸ਼ਹਿ ਹੋਊਗੀ। ਔਰ ਇਹ ਸਾਰਾ ਕੁਝ ਪੰਜਾਬ ਸਰਕਾਰ ਦੀ ਸ਼ਹਿ ਦੇ ਵਿੱਚ ਹੋ ਰਿਹਾ। ਅਸੀਂ ਇਸ ਇਹ ਪੰਜਾਬ ਸਰਕਾਰ ਦੀ ਇਸ ਜਿਹੜੀ ਜਿਹੜੇ ਜਿਹਦੇ ਨੱਕ ਦੇ ਹੇਠ ਸਾਰਾ ਕੁਛ ਨਿਖੇਧੀ ਕਰਦੇ ਹਾਂ ਪੰਜਾਬ ਸਟੂਡੈਂਟ ਯੂਨੀਅਨ ਵੱਲੋਂ। ਤੇ ਜੇਕਰ ਜਿਹੜੇ ਵਿਦਿਆਰਥੀ ਉੱਥੇ ਪੜ੍ਹ ਰਹੇ ਆ, ਭਲੇ ਉਹ ਬਾਹਰੀਆਂ ਬਾਹਰਲੀਆਂ ਸਟੇਟਾਂ ਦੇ ਆ ਤੇ ਭਾਵੇਂ ਉਹ ਪੰਜਾਬ ਦੇ ਵਿਦਿਆਰਥੀ ਆ, ਜਿੰਨਾ ਟਾਈਮ ਉਹ ਜਿਹੜੇ ਘਪਲੇਬਾਜ਼ ਆ ਉਹਨਾਂ ਦੇ ਉੱਤੇ ਕਾਰਵਾਈ ਨਹੀਂ ਹੁੰਦੀ ਤੇ ਵਿਦਿਆਰਥੀਆਂ ਦੀਆਂ ਫੀਸਾਂ ਰਿਟਰਨ ਨਹੀਂ ਹੁੰਦੀਆਂ, ਉਦੋਂ ਤਾਈਂ ਅਸੀਂ ਜਿਹੜਾ ਆਪਦਾ ਜਿਹੜਾ ਸੰਘਰਸ਼ ਦਾ ਮੈਦਾਨ ਜਿਹੜਾ ਜਿਹੜਾ ਉਲੀਕਾਂਗੇ, ਸੰਘਰਸ਼ ਦਾ ਮੈਦਾਨ ਮੱਲਾਂਗੇ। ਅਸੀਂ ਚੇਤਾਵਨੀ ਦਿੰਦੇ ਉਹ ਸੰਸਥਾ ਦਾ ਜਿਹੜਾ ਮਰਜ਼ੀ ਸੁਣਦਾ ਹੋਵੇ ਉਹ, ਅਸੀਂ ਕਹਿੰਦੇ ਹਾਂ ਕਿ ਜੇਕਰ ਵਿਦਿਆਰਥੀਆਂ ਦੀਆਂ ਫੀਸਾਂ ਮਾਫ ਕਰ ਦੋਗੇ ਤਾਂ ਚੰਗੀ ਗੱਲ ਆ, ਨਹੀਂ ਫਿਰ ਕਿਸਾਨ ਜਥੇਬੰਦੀਆਂ ਦੇ ਵਿਦਿਆਰਥੀਆਂ ਦਾ ਜਿਹੜਾ ਇਤਿਹਾਸ ਆ ਉਹਨਾਂ ਨੂੰ ਪੜ੍ਹ ਲੈਣਾ ਚਾਹੀਦਾ, ਦੇਖ ਲੈਣਾ ਚਾਹੀਦਾ ਚੈਨਲਾਂ 'ਤੇ ਕਿ ਕਿਸ ਕਿਸ ਤਰ੍ਹਾਂ ਦੇ ਮਾਮਲੇ ਹੱਲ ਕਰਾਏ ਆ। ਇਸ ਕਰਕੇ ਅਸੀਂ ਪੰਜਾਬ ਸਟੂਡੈਂਟ ਯੂਨੀਅਨ ਵੱਲੋਂ ਵੀ ਐਲਾਨ ਕਰਦੇ ਹਾਂ ਵੀ ਜੇਕਰ ਸਾਡੀਆਂ ਮੰਗਾਂ ਨਹੀਂ ਮੰਨੀਆਂ ਜਾਂਦੀਆਂ, ਵਿਦਿਆਰਥੀਆਂ ਨੂੰ ਇਨਸਾਫ ਨਹੀਂ ਦਿੱਤਾ ਜਾਂਦਾ, ਅਸੀਂ ਉਦੋਂ ਤਾਈਂ ਜਿਹੜਾ ਆਪਦੀਆਂ ਆਪਦੀ ਜਿੱਦ 'ਤੇ ਅੜੇ ਰਵਾਂਗੇ, ਅਸੀਂ ਵਿਦਿਆਰਥੀਆਂ ਨੂੰ ਇਨਸਾਫ ਦਿਵਾ ਕੇ ਰਵਾਂਗੇ। ਜੇ ਨਹੀਂ ਮਿਲਦਾ ਤਾਂ ਅਸੀਂ ਫਿਰ ਆਪਦੀ ਜਿਹੜੀ ਰੂਪਰੇਖਾ ਅਗਲੀ ਉਲੀਕਾਂਗੇ।
ਅੱਛਾ, ਜਦੋਂ ਇਹ ਸਾਰੀ ਗੱਲਬਾਤ ਉਹਨਾਂ ਦੇ ਨਾਲ ਕੀਤੀ, ਉਹਨਾਂ ਦਾ ਅੱਗੋਂ ਜਵਾਬ ਮਤਲਬ ਰੁੱਖੇਪਣ ਦੇ ਵਿੱਚ ਹੀ ਸੀ?
ਵੇਖੋ ਜੀ, ਜਿਹੜੇ ਅਦਾਰੇ ਦੀਆਂ ਕੰਧਾਂ ਦੇ ਉੱਤੇ ਲਿਖਿਆ ਹੋਇਆ ਫੈਲੇ ਵਿੱਦਿਆ ਚਾਨਣ ਹੋਏ, ਤਾਂ ਉਹ ਜਿਹੜਾ ਅਦਾਰਾ ਹੈਗਾ ਉਹ ਇੰਨੀ ਅਨੇਰਗਰਦੀ ਉਠਾ ਰਿਹਾ ਹੈਗਾ, ਲੋਕਾਂ ਨਾਲ ਇਸ ਤਰ੍ਹਾਂ ਦੇ ਜਿਹੜੇ ਧੋਖੇ ਕੀਤੇ ਜਾ ਰਹੇ ਹੈਗੇ ਆ।
ਹੂੰ
ਉੱਥੋਂ ਦੀ ਜਿਹੜੀ ਉਹ ਮੈਨੇਜਮੈਂਟ ਹੈਗੀ ਆ, ਉਹ ਜਿਹੜਾ ਮਾਲਕ ਦਾ ਵਤੀਰਾ ਹੈਗਾ ਉਹਦਾ ਬਹੁਤ ਜ਼ਿਆਦਾ ਮਾੜਾ ਹੈਗਾ। ਉਹ ਜਥੇਬੰਦੀਆਂ ਬਾਰੇ ਜਾਂ ਆਮ ਲੋਕਾਂ ਬਾਰੇ ਉਹ ਜਿਹੜੇ ਉਹ ਕੀੜੇ ਮਕੌੜੇ ਸਮਝਦੇ ਆ, ਕਿਉਂਕਿ ਜਿਹੜੇ ਸਥਾਨਕ ਜਿਹੜੇ ਪ੍ਰਸ਼ਾਸਨ ਹੈਗਾ ਜਾਂ ਸਰਕਾਰ ਹੈਗੀ ਆ, ਉਹਦੀ ਸਰਪ੍ਰਸਤੀ ਦੇ ਨਾਲ ਜਿਹੜਾ ਇਹ ਅਦਾਰਾ ਜਿਹੜਾ ਹੈਗਾ ਉਹ ਚੱਲ ਰਿਹਾ ਹੈਗਾ। ਕਿਉਂਕਿ ਜਿਸ ਅਦਾਰੇ ਕੋਲੇ ਪਰਮਿਸ਼ਨ ਹੀ ਨਹੀਂ ਹੈ ਵੀ ਉਹ ਇਸ ਜਿਹੜਾ ਸਬਜੈਕਟ ਨੂੰ ਪੜ੍ਹਾ ਸਕਦਾ, ਤਾਂ ਉਸ ਦੇ ਬਾਵਜੂਦ ਵੀ ਜਿਹੜਾ ਹੈਗਾ ਉਹ ਉਹ ਸਬਜੈਕਟ ਜਿਹੜਾ ਬੱਚਿਆਂ ਨੂੰ ਪੜ੍ਹਾ ਰਿਹਾ ਹੈਗਾ ਅਤੇ ਉਹਦੇ ਜਿਹੜੇ ਪੈਸੇ ਜਿਹੜੇ ਹੈਗੇ ਉਹ ਲਏ ਜਾ ਰਹੇ, ਐਡਮਿਸ਼ਨਾਂ ਲਈਆਂ ਜਾ ਰਹੀਆਂ, ਡੰਮੀ ਸਾਰਾ ਕੁਛ ਕੀਤਾ ਜਾ ਰਿਹਾ। ਤਾਂ ਇੱਕ ਜਿਹੜਾ ਫੇਕ ਸਿਸਟਮ ਜਿਹੜਾ ਚੱਲ ਰਿਹਾ ਹੈਗਾ, ਇਹ ਸਥਾਨਕ ਜਿਹੜਾ ਪ੍ਰਸ਼ਾਸਨ ਦੀ ਮਿਲੀ ਭੁਗਤ ਨਾਲ ਚੱਲ ਰਿਹਾ ਹੈਗਾ। ਅਤੇ ਅਸੀਂ ਇਸ ਅਦਾਰੇ ਨੂੰ ਇਹ ਚੇਤਾਵਨੀ ਵੀ ਦਿੰਦੇ ਹਾਂ ਵੀ ਆਉਣ ਵਾਲੇ ਦਿਨਾਂ ਦੇ ਵਿੱਚ ਜਿਸ ਅਦਾਰੇ ਨੇ ਇਹ ਜਿਹੜੀ ਲੋਕਾਂ ਨਾਲ ਧੋਖਾਧੜੀ ਕੀਤੀ ਹੈਗੀ ਹੈ, ਜਿਹੜੇ ਸਟੂਡੈਂਟਾਂ ਨਾਲ ਧੋਖਾਧੜੀ ਕੀਤੀ ਹੈ, ਜਿਹੜੇ ਬੱਚਿਆਂ ਨੇ ਇੱਕ ਸੁਪਨਾ ਸੰਜੋਇਆ ਸੀਗਾ ਵੀ ਡਾਕਟਰ ਬਣ ਕੇ ਅਸੀਂ ਸਮਾਜ ਦੀ ਸੇਵਾ ਕਰਨੀ ਹੈ, ਉਹ ਬੱਚੇ ਅੱਜ ਜਿਹੜਾ ਹੈਗਾ ਉਹ ਆਪਣੇ ਆਪ ਹੀ ਮਾਨਸਿਕ ਰੋਗੀ ਹੋ ਚੁੱਕੇ ਆ। ਉਹਨਾਂ ਦਾ ਜਿਹੜਾ ਭਵਿੱਖ ਹੈਗਾ ਉਹ ਆਪ ਹੀ ਧੁੰਦਲਾ ਦਿਖਾਈ ਦਿੰਦਾ ਹੈਗਾ। ਤਾਂ ਉਹਨਾਂ ਦੀ ਬਾਂਹ ਫੜਾਂਗੇ ਅਸੀਂ ਆਉਣ ਵਾਲੇ ਦਿਨਾਂ ਦੇ ਵਿੱਚ। ਜੇ ਇਹਨਾਂ ਨੇ ਸਾਡੇ ਲੋਕਾਂ ਨੂੰ ਜਿਹੜਾ ਹੈਗਾ ਉਹ ਨਿਆਂ ਨਾ ਦਿੱਤਾ, ਤਾਂ ਅਸੀਂ ਇਹਨਾਂ ਦਾ ਜਿਹੜਾ ਹੈਗਾ ਉਹ ਬੂਹੇ ਦੇ ਅੱਗੇ ਆ ਕੇ ਸੰਘਰਸ਼ ਦਾ ਜਿਹੜਾ ਮੈਦਾਨ ਭਖਾਵਾਂਗੇ।
ਕੀ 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 ਕਹਿਣਾ ਚਾਹੋਗੇ?
ਹਾਂਜੀ, ਇਹ ਸਾਰੇ ਹਾਈ ਕੋਰਟ ਦੇ ਜਿਹੜੇ ਆਰਡਰ ਹੈਗੇ ਆ, ਜਿਹਦੇ ਵਿੱਚ ਬਕਾਇਦਾ ਉਹਨਾਂ ਨੇ ਲਿਖਿਆ ਹੈ ਵੀ ਇਹਨਾਂ ਦੀ ਦੋ ਹਜ਼ਾਰ ਚੌਵੀ ਦੇ ਵਿੱਚ ਮਾਨਤਾ ਰੱਦ ਹੈਗੀ ਆ। ਕੱਲੀ ਕੱਲੀ ਗੱਲ ਉਹਨਾਂ ਨੇ ਦੱਸਿਆ ਵੀ ਕਿਹੜੇ ਕਿਹੜੇ ਕਾਰਨਾਂ ਕਰਕੇ। ਉਹਨਾਂ ਨੇ ਕਿਹਾ ਵੀ ਇਹਨਾਂ ਕੋਲੇ ਉੱਥੇ ਅੱਠ ਦੀ ਬਜਾਏ ਚਾਰ ਜਿਹੜੇ ਟੀਚਰ ਸੀਗੇ ਪਹਿਲਾਂ ਸਟਾਰਟਿੰਗ ਦੇ ਵਿੱਚ, ਇਹਨਾਂ ਕੋਲੇ ਕਹਿੰਦੇ ਪੱਚੀ ਸਟੈਥੋਸਕੋਪ ਹੋਣੇ ਚਾਹੀਦੇ, ਚਾਰ ਸਟੈਥੋਸਕੋਪ ਆ।
ਠੀਕ ਹੈ।
ਜਾਣੀ ਉਹ ਜਿਹੜੀਆਂ ਕੰਡੀਸ਼ਨਾਂ ਪੂਰੀਆਂ ਨਾ ਕਰਦੀਆਂ ਹੋਣ ਕਰਕੇ ਐਨ ਸੀ ਐਚ ਨੇ ਇਹਨਾਂ ਦੀ ਮਾਨਤਾ ਰੱਦ ਕੀਤੀ ਸੀ। ਤਾਂ ਹਾਈ ਕੋਰਟ ਦੇ ਵਿੱਚ ਜਦੋਂ ਕੇਸ ਲੱਗਿਆ ਤਾਂ ਇਹਨਾਂ ਨੇ ਕਿਹਾ ਵੀ ਸਾਨੂੰ ਪੱਖ ਰੱਖਣ ਦਾ ਮੌਕਾ ਦਿੱਤਾ ਜਾਵੇ।
ਹੂੰ
ਹਾਈ ਕੋਰਟ ਨੇ ਜਦੋਂ ਦੁਬਾਰਾ ਇਹਨਾਂ ਦਾ ਪੱਖ ਸੁਣਨ ਤੋਂ ਬਾਅਦ ਵੀ ਕਿਹਾ ਵੀ ਤੁਹਾਡੀ ਇਹ ਜਿਹੜੀ ਮਾਨਤਾ ਰੱਦ ਕੀਤੀ ਜਾਂਦੀ ਹੈ, ਕਿਉਂਕਿ ਤੱਥਾਂ ਦੇ ਉੱਪਰ ਜੋ ਤੁਹਾਡੇ ਇਹ ਤੁਸੀਂ ਸਹੀ ਨਹੀਂ ਉਤਰਦੇ ਹੈਗੇ। ਇੰਨਾ ਕੁਛ ਕਰਨ ਦੇ ਬਾਵਜੂਦ ਇਹ ਜਿਹੜੇ ਧਮਕੀਆਂ ਵੀ ਇੱਥੋਂ ਤੱਕ ਇਹਨਾਂ ਦੀਆਂ ਆਈਆਂ ਹੈਗੀਆਂ ਵੀ ਜੇਕਰ ਤੁਸੀਂ ਸਾਡੇ ਨਾਲ ਇੱਦਾਂ ਕੋਈ ਪੇਸ਼ ਆਓਗੇ ਤਾਂ ਅਸੀਂ ਤੁਹਾਡੇ ਜਿਹੜੇ ਬੱਚਿਆਂ ਦੀ ਐਡਮਿਸ਼ਨ ਅੱਗੇ ਵੀ ਨਹੀਂ ਹੋਣ ਦੇਣੀ। ਇਹ ਇਕਬਾਲ ਸਿੰਘ ਜਿਹੜਾ ਆਹਲੂਵਾਲੀਆ, ਲਾਭ ਸਿੰਘ ਆਹਲੂਵਾਲੀਆ ਦਾ ਬੇਟਾ ਹੈਗਾ, ਉਹਦੀ ਇਹ ਧਮਕੀ ਸੀ। ਕਹਿੰਦਾ ਅਸੀਂ ਤੁਹਾਡੇ ਜਿਹੜੇ ਨਵੀਂ ਐਡਮਿਸ਼ਨ ਵੀ ਰੁਕਵਾ ਸਕਦੇ ਸੀਗੇ। ਹੁਣ ਸਾਡੀ ਤਾਂ ਇਹੀ ਹੈਗਾ ਵੀ ਜਿਹੜਾ ਇਹ ਸਾਡਾ ਹੁਣ ਤੱਕ ਨੰਬਰ ਇੱਕ 'ਤੇ ਇਹਨਾਂ ਨੇ ਵੱਡਾ ਨੁਕਸਾਨ ਕੀਤਾ ਹੈਗਾ ਵੀ ਜਿਹੜੀ ਤਾਂ ਅਸੀਂ ਇੱਕ ਲੱਖ ਪਚਵੰਜਾ ਹਜ਼ਾਰ ਫੀਸ ਸੀ ਅਤੇ ਹੁਣ ਜਿਹੜਾ ਸੁਪਰੀਮ ਕੋਰਟ ਤੱਕ ਦੇ ਸਾਡੇ ਖਰਚੇ ਆਏ ਹੈਗੇ ਆ, ਉਹ ਸਾਡੇ ਵਾਪਸ ਕੀਤੇ ਜਾਣ ਅਤੇ ਇਹ ਜਿਹੜੇ ਵੱਡੇ ਮਹਾਂ ਠੱਗਾਂ ਦੇ ਉੱਤੇ ਤਿੰਨ ਸੌ ਜਿਹੜਾ ਚਾਰ ਸੌ ਵੀਹ ਦਾ ਜਿਹੜਾ ਪਰਚਾ ਦਰਜ ਧੋਖਾਧੜੀ ਦਾ ਹੋਣਾ ਚਾਹੀਦਾ, ਜਿਹੜਾ ਸਾਡੇ ਬੱਚਿਆਂ ਨਾਲ ਕੀਤਾ, ਜਿਹੜੇ ਅਦਰ ਸਟੇਟ ਦੇ ਹੋਰ ਜਿਹੜੇ ਵਿਦਿਆਰਥੀਆਂ ਨਾਲ ਕੀਤਾ ਹੈਗਾ, ਅਤੇ ਤਾਂ ਅਸੀਂ ਇਹਨਾਂ ਦੇ ਖਿਲਾਫ ਜਿਹੜੀ ਸਾਡੀ ਅਸੀਂ ਇਹ ਜਿੱਤ ਮੰਨਾਂਗੇ।
ਤੁਸੀਂ ਕੁਝ ਕਹਿਣਾ ਚਾਹੋਗੇ?
ਹਾਂਜੀ ਸਰ, ਸਾਰਾ ਸਾਡੀ ਬੱਚੀ ਦੀ ਐਡਮਿਸ਼ਨ ਹੋਣ ਦੇ ਬਾਵਜੂਦ ਵੀ ਬੱਚੀ ਹਜੇ ਸਦਮੇ ਤੋਂ ਬਾਹਰ ਨਹੀਂ ਆਈਗੀ।
ਹੂੰ
ਉਹਦੀ ਡਿਪਰੈਸ਼ਨ ਦੀ ਦਵਾਈ ਚੱਲਦੀ, ਸਾਡਾ ਪਰਿਵਾਰ ਸਾਰਾ ਸਦਮੇ 'ਚ ਆ।
ਠੀਕ ਹੈ।
ਮਤਲਬ ਸਾਨੂੰ ਇੰਨਾ ਕੀ ਇਹਨਾਂ ਨੇ ਝਟਕਾ ਲਾਇਆ ਵੀ ਵੀ ਅਸੀਂ ਤਾਂ ਬੱਚਾ ਪੜ੍ਹਾਉਣ ਦੀ ਖਾਤਰ ਲਾਇਆ ਸੀਗਾ ਅਤੇ ਇਹਨਾਂ ਨੇ ਸਾਡੇ ਨਾਲ ਇੰਨਾ ਧੋਖਾ ਕੀਤਾ ਅਤੇ ਦੂਸਰੇ ਬੱਚਿਆਂ ਦਾ ਵੀ ਕੋਈ ਹਾਲ ਨਹੀਂ ਗਾ।
ਹੂੰ ਹੂੰ।
ਅਤੇ ਮੈਂ ਇਹਨਾਂ ਨੂੰ ਫੀਸ ਬਾਬਤ ਆਖਿਆ ਜਦੋਂ, ਮੈਨੂੰ ਆਂਹਦੇ ਜੇ ਤੁਸੀਂ ਫੀਸ ਮੰਗੋਗੇ ਤਾਂ ਅਸੀਂ ਐਡਮਿਸ਼ਨ ਰੁਕਵਾ ਦਾਂਗੇ, ਧਮਕੀ ਦਿੱਤੀ।
ਧਮਕੀ ਜੀ।
ਬਿਲਕੁਲ ਜੀ। ਉਸ ਤੋਂ ਬਾਅਦ ਅਸੀਂ ਫਿਰ ਆ ਗਏ। ਉਦੋਂ ਬਾਅਦ ਹੁਣ ਬਾਹਰ ਹੀ ਨਹੀਂ ਖੋਲ੍ਹਦੇ ਇਹ ਗੇਟ, ਅਸੀਂ ਜਦੋਂ ਜਾਂਦੇ ਹਾਂ, ਨਾ ਫੋਨ ਚੱਕਦੇ ਆ।
ਤਾਂ ਗੱਲਬਾਤ ਕੀਤੀ, ਮਾਮਲਾ ਤੁਹਾਡੇ ਸਾਹਮਣੇ ਆਇਆ ਹੈ ਕਿ ਅਬੋਹਰ ਦੇ ਵਿੱਚ ਜਿਹੜਾ ਹੋਮੋਪੈਥਿਕ ਕਾਲਜ ਹੈ ਕਿਸ ਤਰੀਕੇ ਨਾਲ ਵਿਦਿਆਰਥੀਆਂ ਦਾ ਸ਼ੋਸ਼ਣ ਕਰ ਰਿਹਾ। ਅਸੀਂ ਪੱਖ ਜਾਣਨ ਦੀ ਕੋਸ਼ਿਸ਼ ਕਰਾਂਗੇ ਕਾਲਜ ਦੇ ਮੁਖੀ ਦਾ ਕਿ ਉਹਨਾਂ ਦੇ ਇਸ ਤੇ ਕੀ ਕਹਿਣਾ। ਇਕਬਾਲ ਸਿੰਘ ਜੀ।
ਹਾਂਜੀ।
ਮਨਿੰਦਰਜੀਤ ਸਿੱਧੂ ਗੱਲ ਕਰ ਰਿਹਾ ਜੀ ਲੋਕ ਆਵਾਜ਼ ਟੀਵੀ ਤੋਂ।
ਹਾਂਜੀ ਸਿੱਧੂ ਸਾਹਿਬ, ਕੀ ਹਾਲ ਹੈ? ਠੀਕ ਹੋ?
ਬਹੁਤ ਵਧੀਆ, ਤੁਸੀਂ ਠੀਕ ਹੋ ਜੀ?
ਚਲੋ ਪਹਿਲਾਂ ਤਾਂ ਬ੍ਰਦਰ ਤੁਸੀਂ ਬਹੁਤ ਵਧੀਆ ਕੰਮ ਕਰਦੇ ਹੋ, ਆਪਣੀ ਬਾਈ ਚਾਂਸ ਕਦੀ ਗੱਲ ਨਹੀਂ ਹੋ ਪਾਈਗੀ।
ਜੀ ਜੀ ਜੀ।
ਤੇ ਮੈਂ ਤੁਹਾਡੀਆਂ ਵੀਡੀਓਜ਼ ਵਗੈਰਾ ਦੇਖੀਆਂ, ਵੈਰੀ ਗੁੱਡ ਜੀ। ਆਪਾਂ ਚੈਨਲ ਚਲਾਉਂਦੇ ਹਾਂ ਟੀਵੀ ਚੌਵੀ ਨੈਸ਼ਨਲ ਨਿਊਜ਼ ਚੈਨਲ ਜਿਹੜਾ,
ਠੀਕ ਹੈ, ਠੀਕ ਹੈ ਜੀ, ਠੀਕ ਹੈ, ਠੀਕ
ਤੇ ਤੁਹਾਡੀ ਆਵਾਜ਼ ਤੋਂ ਮੈਂ ਤੁਹਾਨੂੰ ਪਹਿਚਾਨਿਆ।
ਠੀਕ ਹੈ ਸਰ, ਠੀਕ।
ਹਾਂਜੀ ਬ੍ਰਦਰ, ਹੁਕਮ ਕਰੋ ਸਿੱਧੂ ਸਾਹਿਬ।
ਉਹ ਬੇਨਤੀ ਸੀ, ਇੱਕ ਪੱਖ ਲੈਣਾ ਸੀ। ਉਹ ਸਾਡੇ ਕੋਲੇ ਨਾ ਆਏ ਸੀ, ਇੱਕ ਪਰਿਵਾਰ ਆਇਆ ਸੀ, ਜਸਮੀਤ ਕੌਰ ਲੜਕੀ ਦੇ ਪਿ
ਹਾਂਜੀ ਬ੍ਰਦਰ, ਉਹ ਨਾ ਫਰਾਡ ਬੰਦੇ ਨੇ, ਇਸ ਤੋਂ ਵੱਧ ਕੁਝ ਨਹੀਂ। ਹਾਈ ਕੋਰਟ ਦੀ ਕਾਪੀ ਉਹਨਾਂ ਦੇ ਕੋਲੇ ਹੈ, ਹਾਈ ਕੋਰਟ ਦੀ ਕਾਪੀ ਦੇ ਵਿੱਚ ਸਭ ਕੁਝ ਲਿਖਿਆ ਹੋਇਆ।
ਜੀ। ਉਹ ਕਹਿੰਦੇ ਜੀ ਵੀ ਤੁਹਾਡਾ ਕਾਲਜ ਨੂੰ ਮਾਨਤਾ ਨਹੀਂ ਪ੍ਰਾਪਤ ਸੀ ਤੇ ਫਿਰ ਵੀ ਐਡਮਿਸ਼ਨ।
ਬ੍ਰਦਰ, ਐਡਮਿਸ਼ਨ ਇਹਨਾਂ ਦੀ ਹਾਈ ਕੋਰਟ ਦੇ ਆਰਡਰ ਤੇ ਹੋਈ ਹੈ, ਕਾਲਜ ਐਡਮਿਸ਼ਨ ਕਰ ਹੀ ਨਹੀਂ ਸਕਦਾ। ਇਹਨਾਂ ਨੂੰ ਕਹੋ ਆਪਦੀ ਐਡਮਿਸ਼ਨ ਲੈਟਰ ਦਿਓ। ਐਡਮਿਸ਼ਨ ਲੈਟਰ ਗੁਰੂ ਰਵਿਦਾਸ ਆਯੁਰਵੈਦਿਕ ਯੂਨੀਵਰਸਿਟੀ ਨੇ ਇਸ਼ੂ ਕੀਤੀ ਹੈ।
ਜੀ।
ਜੇ ਗੁਰੂ ਰਵਿਦਾਸ ਆਯੁਰਵੈਦਿਕ ਯੂਨੀਵਰਸਿਟੀ ਇਸ਼ੂ ਕਰੇਗੀ, it means ਉਹ ਗਲਤ ਨਹੀਂ ਹੋ ਸਕਦੀ।
ਜੀ।
ਤੇ ਜੇ ਕੀਤੀ ਵੀ ਹੈ ਤਾਂ ਗੁਰੂ ਰਵਿਦਾਸ ਆਯੁਰਵੈਦਿਕ ਯੂਨੀਵਰਸਿਟੀ। ਉਸ ਤੋਂ ਬਾਅਦ ਇਹ ਹਾਈ ਕੋਰਟ ਗਏ। ਜੇ ਐਡਮਿਸ਼ਨ ਗਲਤ ਹੁੰਦੀ ਜਾਂ ਕੋਈ ਇਹੋ ਜਿਹੀ ਦਿੱਕਤ ਹੁੰਦੀ, ਹਾਈ ਕੋਰਟ ਬੱਚੇ ਨੂੰ ਟ੍ਰਾਂਸਫਰ ਨਹੀਂ ਕਰ ਸਕਦਾ ਨਾ ਸਰ.
ਜੀ।
Only valid admission can be transferred.
Okay, ਤੁਸੀਂ ਕਹਿੰਦੇ ਹੋ ਵੀ ਉਹ ਉਹ ਮਤਲਬ ਝੂਠ ਮਾਰ ਰਹੇ ਆ।
ਮੈਂ ਮੈਂ ਖੁਦ ਲਾਇਰ ਹਾਂ ਤੇ ਆਪਾਂ ਇਹ ਜੀ ਕਿਸੇ ਵੀ ਥਾਂ ਤੇ ਗਲਤੀ ਕਿਵੇਂ ਕਰ ਸਕਦੇ ਹਾਂ ਜੀ?
ਜੀ। ਠੀਕ ਹੈ, ਠੀਕ ਹੈ, ਠੀਕ ਹੈ ਜੀ। ਨਹੀਂ, ਉਹ ਤਾਂ ਇਹ ਕਹਿ ਰਹੇ ਸੀ ਨਾ, ਕਹਿੰਦੇ ਵੀ ਇਹਨਾਂ ਨੇ ਪਹਿਲਾਂ ਹੋਮੋਪੈਥੀ 'ਚ ਐਡਮਿਸ਼ਨ ਕਰਵਾਈ, ਫਿਰ ਇਹ ਕਹਿੰਦੇ ਸਾਡੇ ਕੋਲ ਟੀਚਰ ਇੱਧਰ ਘੱਟ ਹੈ, ਤੁਸੀਂ ਇੱਧਰ ਜਾਂ ਆਯੁਰਵੈਦ 'ਚ।
ਹਾਂਜੀ ਬ੍ਰਦਰ।
ਬਾਅਦ ਚੈੱਕ ਕੀਤਾ ਤਾਂ ਇਹਨਾਂ ਦੇ ਤਾਂ।
ਬ੍ਰਦਰ, ਸਾਰੇ ਇਹਨਾਂ ਦੇ ਫਰਾਡ ਹੈ। ਆਯੁਰਵੇਦ ਦੇ ਵਿੱਚ ਇੱਕ ਵੀ ਸੀਟ ਜਿਹੜੀ ਹੈ ਉਹ ਖਾਲੀ ਨਹੀਂ ਗੀ।
ਠੀਕ ਹੈ ਜੀ।
ਕਿਵੇਂ ਆਯੁਰਵੇਦ ਚ ਟ੍ਰਾਂਸਫਰ ਹੋ ਜਾਣਗੇ? ਨਾ ਹੀ ਇਹ ਪੋਸੀਬਲ ਹੁੰਦਾ ਹੈ, ਕਿਉਂਕਿ ਇਹ ਮੈਂ ਤੁਹਾਨੂੰ ਫੇਰ ਮਾੜਾ ਜਿਹਾ ਦੱਸਦਾ, ਕਿਉਂਕਿ ਤੁਸੀਂ ਟੈਕਨੀਕਲ ਬੰਦੇ ਹੋ, ਸਮਝ ਸਕਦੇ ਹੋ ਚੀਜ਼ ਨੂੰ।
ਜੀ ਜੀ ਜੀ।
ਕੀ ਹੁੰਦਾ ਬ੍ਰਦਰ, ਨੀਟ ਦੇ ਸਕੋਰ ਤੋਂ ਬਾਅਦ ਕਾਉਂਸਲਿੰਗ ਹੁੰਦੀ ਹੈ।
ਜੀ।
ਕਾਉਂਸਲਿੰਗ ਹੁੰਦੀ ਹੈ ਗੁਰੂ ਰਵਿਦਾਸ ਆਯੁਰਵੈਦਿਕ ਯੂਨੀਵਰਸਿਟੀ ਦੀ ਵੈਬਸਾਈਟ ਦੇ ਉੱਤੇ।
ਜੀ।
ਬੱਚਾ ਆਪਦੇ ਆਪ ਨੂੰ ਰਜਿਸਟਰ ਕਰਦਾ ਹੈ, ਕਾਲਜ ਦੀ ਚੁਆਇਸ ਭਰਦਾ ਹੈ।
ਜੀ। ਜੀ।
ਕਾਲਜ ਦੀ ਚੁਆਇਸ ਭਰਨ ਤੋਂ ਬਾਅਦ ਯੂਨੀਵਰਸਿਟੀ ਅਲਾਟਮੈਂਟ ਲੈਟਰ ਇਸ਼ੂ ਕਰਦੀ ਹੈ।
ਜੀ।
ਉਹ ਅਲਾਟਮੈਂਟ ਲੈਟਰ ਤੁਹਾਡੀ ਐਡਮਿਸ਼ਨ ਹੁੰਦੀ ਹੈ।
ਜੀ।
ਇੱਕ ਵਾਰੀ ਲਾਸਟ ਡੇਟ ਆਫ ਐਡਮਿਸ਼ਨ ਲੰਘਣ ਤੋਂ ਬਾਅਦ ਇਹੋ ਜਿਹਾ ਕੋਈ ਚਾਂਸ ਹੀ ਨਹੀਂ ਬੱਚਾ ਕਿਤੇ ਹੋਰ ਸ਼ਿਫਟ ਕੀਤਾ ਜਾ ਸਕਦਾ ਹੋਵੇ।
ਜੀ।
ਔਰ ਐਜ਼ ਪਰ ਮੈਡੀਕਲ ਦੀ ਜਿਹੜੀਆਂ ਸੀਟਾਂ ਨੇ, ਇਹ ਟਰਾਂਸਫਰੇਬਲ ਵੈਸੇ ਹੀ ਨਹੀਂ ਹੁੰਦੀਆਂ।
ਜੀ।
ਹਾਈ ਕੋਰਟ ਨੇ ਜਦੋਂ ਸਾਡੇ ਤੋਂ ਪੱਖ ਪੁੱਛਿਆ, ਸਾਰਿਆਂ ਤੋਂ ਪੁੱਛਿਆ ਜੀ, ਉੱਥੇ ਸਾਰਿਆਂ ਵੱਲੋਂ ਐਨਓਸੀ ਲੱਗੀ ਹੈ।
ਜੀ। ਜੀ।
ਤੁਸੀਂ ਆਪ ਸੋਚੋ ਵੀ ਇੱਕ ਨੈਸ਼ਨਲ ਕਮਿਸ਼ਨ ਜਿਹੜਾ ਹੈ, ਜਿਹੜੇ ਬੱਚੇ ਦੀ ਐਡਮਿਸ਼ਨ ਹੋਈ ਨਾ ਹੋਵੇ ਜਾਂ ਗਲਤ ਹੋਈ ਹੋਵੇ, ਕੀ ਉਹਦੇ ਲਈ ਐਨਓਸੀ ਇਸ਼ੂ ਕਰੇਗਾ?
ਜੀ। ਜੀ।
ਨਹੀਂ ਜਈ ਨਹੀਂ, ਮੈਂ ਤੁਹਾਡੇ ਤੋਂ ਪੁੱਛਣਾ ਚਾਹ ਰਿਹਾ, ਦੱਸੋ ਕਰੇਗਾ?
ਨਹੀਂ, ਮੈਨੂੰ ਦੇਖੋ ਦੇਖੋ ਮੈਂ ਤਾਂ ਤੁਹਾ- ਤੁਹਾਡਾ ਪੱਖ ਰੱਖਣਾ ਹੈ, ਮੈਂ ਤੁਹਾਨੂੰ ਜਵਾਬ ਨਹੀਂ ਦੇ ਸਕਦਾ ਵੀ ਕਰੇਗਾ ਜਾਂ ਨਹੀਂ ਕਰੇਗਾ।
ਹਾਂਜੀ। ਨਹੀਂ, ਕਿਉਂ ਨਹੀਂ ਬ੍ਰਦਰ, ਆਪਾਂ ਨੂੰ ਦੇਣਾ ਚਾਹੀਦਾ।
ਨਹੀਂ, ਮੈਂ ਤੁਹਾ ਮੈਂ ਤੁਹਾਨੂੰ ਸਵਾਲ ਕੀਤਾ, ਤੁਸੀਂ ਉਹਦੇ ਤੇ ਜੋ ਮਰਜ਼ੀ ਪੱਖ ਰੱਖੋ, ਉਹ ਕਰੇ।
ਮੈਂ ਨਹੀਂ ਨਹੀਂ, ਕੱਲਾ ਕੱਲਾ ਬ੍ਰਦਰ ਪੱਖ ਨਹੀਂ ਨਾ ਇਹਦਾ, ਪਲੀਜ਼ ਸਿੱਧੂ ਸਾਹਿਬ ਤੁਸੀਂ ਵੀ ਸਮਝੋ, ਇਹ ਹਾਈ ਕੋਰਟ, ਇਹ ਹਾਈ ਕੋਰਟ ਨਹੀਂ ਯਾਰ।
ਦੇਖੋ ਪੋਸੀ ਪੋਸੀ ਮੇਰੀ ਮੇਰੀ ਗੱਲ ਸਮਝੋ, ਮੇਰੀ ਮੇਰੀ ਗੱਲ ਮੇਰੀ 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 ਗੱਲ ਸੁਣੋ ਹੁਣ ਤੁਸੀਂ ਸਰ, ਪਹਿਲਾਂ ਹੁਣ ਤੁਸੀਂ ਮੇਰੀ ਗੱਲ ਜਿਹੜੀ ਤੁਸੀਂ ਪੁਆਇੰਟ ਰੱਖਿਆ ਉਹਦਾ ਜਵਾਬ ਤਾਂ ਲੈ ਲਓ, ਉਹਦਾ ਜਵਾਬ।
ਕੋਈ ਨਹੀਂ, ਪਹਿਲਾਂ ਮੇਰੀ ਗੱਲ ਤਾਂ ਸੁਣ ਲਓ ਨਾ ਇੱਕ ਮਿੰਟ ਤੁਸੀਂ। ਨਹੀਂ ਨਹੀਂ, ਪਲੀਜ਼ ਮੇਰੀ ਵੀ ਤੁਸੀਂ ਸੁਣ ਲਓ, ਕੋਈ ਗੱਲ ਨਹੀਂ।
ਚਲੋ ਫਿਰ ਤੁਸੀਂ ਬੋਲ ਤੁਸੀਂ ਬੋਲੋ, ਮੈਂ ਮੈਂ ਲਾ ਦੂੰਗਾ ਸਾਰੀ ਗੱਲ ਜੀ।
ਇਹ ਬ੍ਰਦਰ ਜਿਹੜਾ ਮਾਮਲਾ ਹੈ ਨਾ, ਫਿਰ ਇਹ ਮਾਮਲਾ ਸਬ ਜੁਡਾਈਸ ਹੈ, ਇਹਦੇ ਉੱਤੇ ਕੋਈ ਵੀ ਗੱਲ ਕਰਨਾ ਜਿਹੜਾ ਹੈ ਨਾ, ਉਹ ਆਪਣੇ ਆਪ ਦੇ ਵਿੱਚ ਸੋਚ ਕੇ ਕਰਨ ਦੀ ਗੱਲ ਹੈ, because it is sub judice.
ਜੀ
When a thing is sub judice, ਆਪਾਂ ਕੋਈ ਵੀ ਚੀਜ਼ ਜਿਹੜੀ ਹੈ ਨਾ, ਨਹੀਂ ਜੀ ਨਹੀਂ, ਖਬਰ ਨਹੀਂ ਹੋ ਸਕਦੀ।
ਨਹੀਂ, ਖਬਰ ਤਾਂ ਹੋ ਜਾਂਦੀ ਹੈ ਜੀ, ਖਬਰ ਤੇ ਤਾਂ ਕੋਈ ਦੇ ਤੁਸੀਂ ਉਹ ਇਹ ਨਹੀਂ ਹੁੰਦਾ ਜੀ ਸਭ ਇੱਥੇ।
ਮੈਂ ਨਾ ਬ੍ਰਦਰ, ਮੈਂ ਫਿਰ ਮੈਂ ਤੁਹਾਨੂੰ ਮੈਂ ਤੁਹਾਨੂੰ ਦੱਸਦਾ, ਆਪਾਂ ਕਾਈਂਡਲੀ, ਮੈਂ ਬ੍ਰਦਰ ਮੈਂ ਸਾਰੀਆਂ ਚੀਜ਼ਾਂ ਜਾਣਦਾ ਬ੍ਰਦਰ, ਐਂ ਨਾ ਕਰੋ ਪਲੀਜ਼ ਮੈਨੂੰ ਇਹਨਾਂ ਚੀਜ਼ਾਂ, ਚਲੋ ਕੋਈ ਗੱਲ ਨਹੀਂ, ਮੇਰੀ ਮੈਂ ਤੁਹਾਨੂੰ ਮੈਂ ਤੁਹਾਨੂੰ ਮਨਾ ਨਹੀਂ ਕਰਦਾ ਜੀ, it is your prerogative, but ਆਪਾਂ ਇੰਨਾ ਕੁ ਜ਼ਰੂਰ ਸਿੱਧੂ ਸਾਹਿਬ ਇਹਨੂੰ ਸੋਚ ਕੇ ਕਰੀਏ ਕਿ ਇਹਦੇ ਨਾਲ ਮੇਰੀ ਰੈਪੂਟੇਸ਼ਨ ਮਲਾਈਨ ਹੁੰਦੀ ਹੈ।
ਮੈਂ ਤੁਹਾਨੂੰ ਦੱਸਦਾ ਜੀ, ਹਾਈ ਹਾਈ ਕੋਰਟ ਦੇ ਵਿੱਚ ਮਾਮਲਾ ਸੀ ਕਰਨਲ ਬਾਠ ਦਾ ਜੀ, ਅਸੀਂ ਉਹ ਤੇ ਖਬਰਾਂ ਕੀਤੀਆਂ ਜੀ। ਨਹੀਂ, ਤੁਸੀਂ ਵੀ ਐ ਮੈਨੂੰ ਇਹ ਨਾ ਨਾ ਦੱਸੋ, ਮੈਂ ਉਹੀ ਗੱਲ ਕਰੂੰਗਾ ਜਿਹੜੀ। ਜੀ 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 ਮੈਂ ਤੁਹਾਡਾ ਪੱਖ ਲੈ ਮੈਂ ਤੁਹਾਡਾ ਪੱਖ ਲੈਣ ਲਈ ਫੋਨ ਕੀਤਾ ਜੀ, ਉਹ ਇਸੇ ਲਈ ਹੈ ਕਿ ਤੁਹਾਡੀ ਰੈਪ
ਨਹੀਂ ਪੱਖ ਬ੍ਰਦਰ, ਪੱਖ ਤਾਂ ਵੈਸੇ ਆਪਾਂ ਵੈਸੇ ਹੀ ਨਹੀਂ ਲੈ ਸਕਦੇ, because ਇਹ ਗੱਲ ਬ੍ਰਦਰ, you ਇਹ ਤੁਹਾਡਾ ਚੈਨਲ ਨਹੀਂਗਾ ਬ੍ਰਦਰ, ਇਹ
ਨਹੀਂ ਲੈ ਸਕਦੇ ਆ ਜੀ, ਕਿਉਂ ਨਹੀਂ ਲੈ ਸਕਦੇ ਸਰ? ਕਿਉਂ ਨਹੀਂ ਲੈ, ਸਾਡਾ ਚੈਨਲ ਕਿਉਂ ਨਹੀਂ ਹੈਗਾ ਜੀ ਇਹ?
ਤੁਹਾਡਾ YouTube ਦਾ ਚੈਨਲ ਚੈਨਲ ਨਹੀਂ ਹੁੰਦਾ ਬ੍ਰਦਰ।
ਤੁਸੀਂ ਇੱਕ ਮਿੰਟ, ਇੱਕ ਮਿੰਟ ਸਰ, ਇੱਕ ਮਿੰਟ sir, ਇੱਕ ਮਿੰਟ ਸਰ, ਇੱਕ ਮਿੰਟ ਸਰ, ਕਿਹੜਾ ਕਿਹੜਾ ਜਿਹੜਾ ਚੈਨਲ ਚੱਲ ਰਿਹਾ ਉਹ ਵੈਬ ਤੇ ਨਹੀਂ ਅੱਜ?
ਬਾਇਲਾਜ਼ ਪੜੋ, ਮਿਨਿਸਟਰੀ ਆਫ ਇਨਫੋਰਮੇਸ਼ਨ ਐਂਡ broadcasting ਦੇ ਬਾਇਲਾਜ਼ ਪੜ੍ਹ ਲਓ। ਹਾਂਜੀ, ਜੇ ਬ੍ਰਦਰ ਵੈਬ ਤੇ ਤਾਂ ਹੋ ਸਕਦਾ ਜੇ ਤੁਹਾਡਾ ਜੇ ਤੁਹਾਡਾ ਜੇ ਤੁਹਾਡਾ ਲਾਇਸੈਂਸ ਜਿਹੜਾ ਤੁਹਾਡਾ ਕਿਉਂ ਕਿਉਂ ਨਹੀਂ ਲੈਣਾ ਬ੍ਰਦਰ?
ਤੁਹਾਡੇ ਕੋਲੇ ਤਾਂ ਇਹ ਅਧਿਕਾਰ, ਤੁਸੀਂ ਮੈਨੂੰ ਇਹ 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 ਸਰਟੀਫਿਕੇਟ ਮੈਂ ਤੁਹਾਡੇ ਤੋਂ ਨਹੀਂ ਲੈਣਾ, ਇਹ ਤਾਂ ਨਹੀਂ ਲੈਣਾ ਜੀ ਤੁਹਾਡੇ ਤੋਂ।
ਆਪਾਂ ਸਿਰਫ, ਚਲੋ ਕੋਈ ਨਹੀਂ ਬ੍ਰਦਰ, ਮੈਂ ਤੁਹਾਡੇ ਮੈਂ ਕਿਉਂ ਨਹੀਂ ਗਾ, ਤੁਸੀਂ ਮੈਨੂੰ ਸਵਾਲ ਪੁੱਛਿਆ।
ਤੁਸੀਂ ਕੌਣ ਹੁੰਦੇ ਹੋ ਮੈਨੂੰ ਇਹ ਕਹਿਣ ਵਾਲੇ ਜੀ? ਨਹੀਂ ਜੀ, ਮੈਂ ਤੁਸੀਂ ਫਿਰ ਮੈਨੂੰ ਇਹ ਨਹੀਂ ਕਹਿ ਸਕਦੇ ਕਿ ਪੱਖ ਨਹੀਂ ਅਸੀਂ।
ਬਿਲਕੁਲ ਤੁਹਾਡਾ ਚੈਨਲ ਇਲੀਗਲ, ਤੁਹਾਡਾ ਇਹ ਚੈਨਲ ਇਲੀਗਲ ਹੈ ਬ੍ਰਦਰ, ਔਰ ਡੈਫੀਨੇਟਲੀ ਤੁਸੀਂ ਇਹਦੇ ਉੱਤੇ ਕਰੋ, ਮੈਂ ਤੁਹਾਨੂੰ ਦੇ ਦਾਂਗਾ ministry of information and broadcasting ਦੀਆਂ ਚੀਜ਼ਾਂ।
ਇੱਕ ਮਿੰਟ, ਇੱਕ sir, ਮੈਂ ਤੁਹਾਨੂੰ ਇੱਕ ਗੱਲ ਦੱਸਦਾ ਜੀ, ਮੇਰੀ ਗੱਲ ਇੱਧਰ। ਪਹਿਲੀ ਗੱਲ ਤਾਂ ਜਿਹੜਾ ਤੁਸੀਂ ਇਹ ਸ਼ਬਦ ਵਰਤਿਆ, ਮੇਰਾ ਚੈਨਲ ਇਲੀਗਲ ਹੈ, ਠੀਕ ਹੈ?
Definitely it is illegal brother.
ਇਹ ਇਹ ਸ਼ਬਦ ਹੁਣ ਤੁਹਾਡਾ ਰਿਕਾਰਡ ਹੈ,
ਤੁਸੀਂ ਬਿਲਕੁਲ ਇਹਨੂੰ ਆਈ ਪਾਇਓ ਵੀ ਇਹ ਇਲੀਗਲ ਹੈ, ਔਰ ਪੂਰੀ ਗੱਲ ਲਿਖਿਓ ਕਿ ਮੈਂ ਤੁਹਾਨੂੰ ਦੱਸਿਆ ਕਿ ਤੁਹਾਡੇ ਕੋਲੇ
ਠੀਕ ਹੈ? ਬਿਲਕੁਲ, ਤੁਹਾਡਾ ਕਾਲਜ ਇਲੀਗਲ ਹੈ, ਤੁਸੀਂ ਕਾਲਜ ਦੇ ਵਿੱਚ ਫੇਕ ਐਡਮਿਸ਼ਨਾਂ ਕਰਵਾਉਣੇ ਆ। ਇਸ ਤੋਂ ਪਹਿਲਾਂ ਤਾਂ ਮੈਂ ਪੱਖ ਲੈਣਾ ਸੀ, ਹੁਣ ਤੁਸੀਂ ਵੀ ਆਪਾਂ ਕੋਰਟ ਦੇ ਵਿੱਚ ਹੀ ਮਿਲਾਂਗੇ।
ਕੋਈ ਗੱਲ ਨਹੀਂ, ਤੁਸੀਂ ਬ੍ਰਦਰ ਤੁਸੀਂ ਕੋਈ ਗੱਲ ਨਹੀਂ, ਤੁਸੀਂ ਇਲੀਗਲ ਚੈਨਲ।
ਨਹੀਂ, ਆਪਾਂ ਕੋਰਟ 'ਚ ਮਿਲਾਂਗੇ ਸਰ।